ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਮਾਤਮਾ ਅੱਗੇ ਅਰਦਾਸ ਹੈ, ਅਕਾਲ ਪੁਰਖ ਵਾਹਿਗੁਰੂ ਸੱਚਾ ਪਾਤਸ਼ਾਹ ਜੀ, ਜਿੰਨੇ ਵੀ ਜਣੇ ਇਸ ਸਮੇਂ ਵੀਡੀਓ ਦੇਖ ਰਹੇ ਆ, ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੀ, ਚੜ੍ਹਦੀਆਂ ਕਲਾ ਚ ਰੱਖੀ, ਸਾਰੇ ਆਪਣੇ ਜੀਵਨ ਦੇ ਵਿੱਚ ਖੁਸ਼ ਰਹਿਣ। ਸਭ ਦੀਆਂ ਮਨੋਕਾਮਨਾਵਾਂ ਮੇਰਾ ਅਕਾਲ ਪੁਰਖ ਵਾਹਿਗੁਰੂ ਜਰੂਰ ਪੂਰੀਆਂ ਕਰ ਦਿਓ ਜੀ। ਪਹੁੰਚੇ ਹਾਂ ਜੀ ਰੋਪੜ। ਤੁਸੀਂ ਪਿਛਲੇ ਦੋ ਤਿੰਨ ਬਲੌਗਾਂ 'ਚ ਦੇਖ ਲਿਆ ਵੀ ਸਾਡਾ ਜਿਹੜਾ ਇੱਕ ਪ੍ਰੋਗਰਾਮ ਆ ਰਿਹਾ ਹੈ, ਮਤਲਬ ਕਹਿਣ ਦਾ ਭਾਵ ਵੀ ਕੀ ਆ ਰਿਹਾ ਸਾਡੀ ਛੋਟੀ ਜੀ ਵਾਸਤੇ। ਉਹਦਾ ਨਾਮ ਹਾਲ ਛੋਟੀ ਜੀ ਹਰਗੁਣੇ ਰੱਖਿਆ ਹੋਇਆ ਸੀ। ਉਹਦੇ ਵਾਸਤੇ ਕੀ ਆ ਰਿਹਾ ਉਹਦੇ ਨਾਨਕਿਆਂ ਤੇ, ਸੰਦੀਪ ਦੇ ਪੇਕਿਆਂ ਤੇ। ਤੇ ਫਿਰ ਆਏ ਜੀ ਗੱਲਬਾਤ, ਤੁਹਾਨੂੰ ਪਤਾ ਫਿਰ ਥੋੜ੍ਹੇ ਲੈਣ ਦੇਣ ਦਾ ਵੀ ਚੱਲਦਾ ਹੁੰਦਾ ਸਿਲਸਿਲਾ ਨਾ, ਉਹ ਲੈਣ ਦੇਣ ਵਾਲੇ ਸਿਲਸਿਲੇ ਦੇ ਵਿੱਚ ਰੋਪੜ ਪਹੁੰਚ ਗਏ ਸੀ। ਤੇ ਪਹੁੰਚਿਆ ਹੋਇਆ ਟੱਬਰ ਨਾਲ, ਸ਼੍ਰੀਮਤੀ ਵੀ ਪਹੁੰਚੀ ਹੋਈ ਹੈ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਹਾਂ, ਵੱਡੀ ਹਰਗੁਣ ਵੀ ਆਈ ਹੋਈ ਹੈ ਨਾਲ।
ਵੱਡੀ ਹਰਗੁਣ ਵੀ ਪਹੁੰਚੀ ਵੀ ਆ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਅਸੀਂ ਹੁਣ ਲੀੜੇ ਲੂੜੇ ਦੇਖ ਲਈਏ ਮਾੜੇ ਜਿਹੇ ਕੁ। ਤੇ ਜਿਹੜੇ ਸਾਡੇ ਭਾਈ ਸਾਹਿਬ ਹੈਗੇ, ਬੜੇ ਵਧੀਆ ਬੰਦੇ ਨੇ ਇਹ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ, ਸਤਿ ਸ੍ਰੀ ਅਕਾਲ ਇਹਨਾਂ ਦੀ ਪ੍ਰਵਾਨ ਕਰ ਲਓ ਜੀ। ਤੇ ਹੁਣ ਤੂੰ ਥੋੜ੍ਹਾ ਜਿਹਾ ਕੈਮਰਾ ਨਾ ਪਿੱਛੇ ਨੂੰ ਹੋ ਜਾ।
ਮੈਂ ਮੜ ਜਾ
ਮੈਂ ਬਾਈ ਦੇ ਕੰਨ 'ਚ ਨੂੰ ਫੂਕ ਮਾਰੀ ਜਾਣੀ ਹੈ, ਇਹਨੇ ਕੱਪੜੇ ਦਿਖਾਈ ਜਾਣੇ ਆਪੇ, ਕਿਉਂਕਿ ਐਂ ਕਿ ਚੱਕਰ ਹੁੰਦਾ ਫਿਰ ਥੋੜ੍ਹੇ ਲੇਡੀ ਥੋੜ੍ਹੀ ਜ਼ਿਆਦਾ ਉੱਪਰ ਉੱਪਰ ਜਾਈ ਜਾਂਦੇ, ਜਿੰਨੀ ਉਚਾਈ ਵਿੱਚ ਸੂਟ ਜਾਈ ਜਾਂਦਾ ਰੁਪਈਏ ਵੀ ਵਧੀ ਜਾਂਦੇ ਆ, ਤੇ ਬੜੀ ਦਿੱਕਤ ਹੋ ਜਾਂਦੀ ਉਹਦੇ ਨਾਲ।
ਇੱਥੇ ਨੂੰ ਮੜ ਜਾ, ਮੈਂ ਬਾਹਰ ਨਿਕਲਣਾ ਨਾ, ਠੀਕ ਆ ਬਸ। ਪਾਪਾ, ਵੈਸੇ ਸੂਟ ਬਹੁਤ ਆ।
ਸੂਟ ਬਹੁਤ ਹੈ ਤੇ ਤੈਨੂੰ ਕਿਵੇਂ ਪਤਾ?
ਹੂੰ।
ਫਿਰ ਐਂ ਕਰਦੇ ਆ, ਬਰੀ ਹੁਣੇ ਖਰੀਦ ਲੈਨੇ ਆ ਯਾਰ।
ਕਾਹਦੀ?
ਵਿਆਹ ਦੀ। ਆ ਤਾਂ ਕਹਿੰਦੇ 3-4 ਸਾਲ ਤੱਕ ਵਿਆਹ ਆ ਜਾਣਾ ਆਪਾਂ ਨੇ ਤਾਂ।
ਕਿਹਦਾ ਵਿਆਹ ਗਿਆ? ਉਹ ਫਿਰ ਜ਼ਿਆਦਾ ਟ੍ਰੈਂਡ ਵੀ ਤਾਂ ਚੇਂਜ ਹੋ ਜਾਣਾ ਫਿਰ, ਟ੍ਰੈਂਡ ਦੇ ਹਿਸਾਬ ਨਾਲ ਲਾਉਂਗੇ ਬਈ, ਠੀਕ ਨਹੀਂ ਹੈ?
ਲੈ ਹੁਣ ਬਹੁਤ ਸੂਟ ਆ। ਹਾਂ,
ਸਹੀ ਗੱਲ ਆ।
ਹਾਂ, ਜਦੇ ਆਉਂਗੇ
ਇਹ ਵੀ ਗੱਲ ਹੈ ਭਾਜੀ, ਵਧੀਆ ਜੇ ਵਧੀਆ ਜੇ ਰੱਖਿਓ।
ਸਟੈਂਡ ਲਓ।
ਟ੍ਰੈਂਡ ਦੇ ਹਿਸਾਬ ਨਾਲ ਲਾਉਂਗੇ। ਮਾੜਾ ਜਿਹਾ ਚੱਕ ਲੈ, ਜੇ ਮੈਂ ਬੈਠ ਤੇ ਮੈਂ ਤੈਨੂੰ ਕੋਈ ਦਿੱਕਤ ਤਾਂ ਨਹੀਂ?
ਲਓ ਲਓ ਲਓ।
ਮਾਂ ਕੇ ਉਹੀ ਨਾ ਕਹੇ ਤੂੰ ਪਰੇਸ਼ਾਨੀ ਜੀ ਹੋ ਜਾਵੇ, ਤੈਨੂੰ ਪਰੇਸ਼ਾਨੀ ਨਹੀਂ ਹੋਣ ਦੇਣੀ
ਉਹ ਨਹੀਂ ਨਹੀਂ
ਨਾ ਨਾ ਭਾਜੀ ਕਿੱਥੇ, ਹੁਣ ਇਹ ਦੇਖ ਲਓ ਮੋਟੇ ਸੂਟ ਲੈਣੇ
ਤੈਨੂੰ।
ਜਾਂ ਸਾਨੂੰ ਸਰਦੀਆਂ ਵਾਲੇ ਸੂਟ ਦਿਖਾਓ,
ਲਾਈਨਿੰਗ ਵਾਲੇ।
ਲਓ
ਅੱਛਾ ਭਾਜੀ, ਅੱਛਾ ਭਾਜੀ, ਕੁਛ ਹੈ ਆਪਣੇ ਮਤਲਬ ਦੁਕਾਨ 'ਚ ਰਿਵਾਜ ਹੈਗਾ ਚਾਹ ਪਾਣੀ ਪੁੱਛਣ ਦਾ?
ਨਾਲ ਦੁਪੱਟਾ ਹੋਵੇ, ਆਲ ਓਵਰ।
ਹਾਂਜੀ।
ਨਹੀਂ, ਜ਼ਿਆਦਾਤਰ ਤਾਂ ਮੈਂ ਸਾਰੀ ਹਾਂ
ਨਹੀਂ ਨਹੀਂ, ਹੈਗਾ ਹੈਗਾ ਹੈਗਾ। ਨਹੀਂ ਨਹੀਂ, ਸਹੀ ਗੱਲ ਆ।
ਨਹੀਂ, ਕਈ ਵਾਰ ਰਿਵਾਜ ਹੁੰਦਾ ਨਹੀਂ।
ਓਹੋ, ਸਾਡੇ ਤੋਂ ਆ ਜਾਏਗਾ।
ਅੱਛਾ, ਰਿਵਾਜ ਹੈਗਾ,
ਹੈਗਾ।
ਮੈਨੂੰ ਪਤਾ ਨਹੀਂ ਸੀਗਾ। ਮੈਂ
ਲਿਆਓ ਜੀ ਚਾਹ ਪਾਣੀ।
ਮੌਸਮ ਬਹੁਤ ਠੰਡਾ ਹੈ।
ਲਓ ਜੀ, ਦੇਖੋ ਜੀ। ਲਓ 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 ਲਓ। ਮੈਂ ਕਿਹਾ ਭਾਜੀ ਵੀ ਆ ਜਾਣ
ਹੌਲੀ ਹੌਲੀ ਹਵਾ ਲੱਗਦੀ
ਹਾਂ,
ਫੇਰ।
ਆ। ਰਵਿੰਦਰ ਕਰਕੇ ਦਿਖਾਉਣੇ ਤੇ ਇਹਨਾਂ ਨੇ ਕਹਿੰਦੇ ਪਹਿਲਾਂ ਭਾਜੀ ਵੀ ਆ ਜਾਣ।
ਅੱਛਾ, ਇਹ ਫੈਮਿਲੀ ਹੋਰ ਆਈ ਹੈ ਕੋਈ?
ਨਹੀਂ ਨਹੀਂ, ਮੈਂ ਕਿਹਾ ਭਾਜੀ ਵੀ ਆ ਜਾਣ, ਫਿਰ ਇਕੱਠੀ ਮੰਗਾ ਲਈਏ ਚਾਹ।
ਹਾਂ,
ਹੌਲੀ ਹੌਲੀ।
ਅੱਛਾ, ਚਲੋ ਉਹਦਾ
ਚਾਹ ਦੀ ਗੱਲ ਕਰੀ ਉਹਨਾਂ ਨੇ।
ਆ ਦੇਖੋ ਪਾਪਾ, ਆ ਚਮਕਦਾ ਗੁਲਾਬ ਜਿਹਾ।
ਠੰਡੀ ਲੱਸੀ ਪੀ ਲੈਂਦਾ। ਅਸੀਂ ਤਾਂ ਗਰਮ ਹੋਈਏ, ਪੈਸੇ ਕੱਢਣ ਜੋਗੇ ਤਾਂ ਹੋ ਜਾਈਏ।
ਲਓ ਜੀ ਲਓ।
ਉਹ ਵਾਹਿਗੁਰੂ। ਅੱਛਾ,
ਨਹੀਂ ਭਾਜੀ, ਮਤਲਬ ਚੁੰਨੀ ਵਾਲੇ ਦਿਖਾਇਓ, ਸ਼ਾਲ ਵਾਲੇ ਤਾਂ ਜਮਾ ਹੀ ਨਾ ਦਿਖਾਇਓ ਤੁਸੀਂ।
ਚੁੰਨੀ ਵਾਲਾ ਲੈਣਾ? ਲਓ।
ਕਿਆ ਗੱਲ ਹੋ ਗਈ? ਠੰਡ ਵਿੱਚ ਤਾਂ ਲੋਕ ਇਹ ਪਾਉਂਦੇ ਆ।
ਨਹੀਂ, ਸ਼ਾਲ ਵਾਲੇ ਨਹੀਂ।
ਹਾਂ,
ਉਹ ਕੋਈ ਜੇ ਕਿਸੇ ਨੂੰ ਕੱਪੜਾ ਲੈ ਕੇ ਦੇਣਾ ਤਾਂ ਪਾਉਣ ਹੰਡਾਉਣ ਵਾਲਾ ਲੈ ਕੇ ਦਿਓ,
ਹਾਂ, ਮੋਟਾ ਸੂਟ ਚੁੰਨੀ।
ਕਿਤੇ ਲੈਣ ਦੇਣ ਵਾਲਿਆਂ ਨੂੰ ਵੀ ਇੱਧਰ ਦੇ ਚੱਕ ਕੇ ਉੱਧਰ ਦੇ ਦਿੱਤੇ, ਉੱਧਰ ਚੱਕ ਕੇ ਉੱਧਰ ਦੇ ਦਿੱਤੇ।
ਪਿਓਰ ਦੀ ਚੁੰਨੀ।
ਕੋਈ ਨਾ, ਨਹੀਂ ਹੁੰਦੇ।
ਇਹ ਰੁੰਡੀ ਹੈ ਤੁਹਾਡੀ।
ਲਓ ਜੀ, ਪਿਓਰ ਪਿਓਰ ਦੇ ਦੁਪੱਟੇ ਵਾਲਾ।
ਹਾਂਜੀ।
ਚਲੋ ਭਾਈ, ਇਹ ਪਤਾ ਨਹੀਂ ਬਾਈ ਹੁਣ ਲੇਡੀ ਦਾ ਕਿਆ ਹਿਸਾਬ ਕਿਤਾਬ ਹੈ, ਮੈਨੂੰ ਨਹੀਂ ਪਤਾ ਲੱਗਦਾ ਹੈਗਾ।
ਸੀਸੀ ਦੁੱਧ ਜੇ ਬੱਚਾ ਉਹ ਵੀ ਲਿਆਓ, ਪਰਸ ਲਿਆਓ। ਚਲੋ ਦੁੱਧ ਲਿਆ ਲਿਆਓ ਕਰੋ, ਬਸ ਦੁੱਧ ਲਿਆਓ।
ਸਰਦੀਆਂ ਦੇ ਵਿੱਚ ਕਿਆ ਹੁੰਦਾ, ਸਰਦੀਆਂ 'ਚ ਮੋਟਾ ਕੱਪੜਾ ਲੈਣਾ ਚਾਹੀਦਾ? ਦੱਸੋ ਭੈਣੋ ਤੁਸੀਂ ਸਾਰੀਆਂ ਬੈਠੀਆਂ ਦੇਖੋ।
ਹਾਂ, ਮੋਟੇ ਚਾਹੀਦਾ।
ਮੋਟੇ ਜਿਹੇ।
ਫਿਰ ਮੋਟਾ ਲੈ ਲਓ।
ਉਹ
ਮੋਟਾ ਸੂਟ ਚਾਹੀਦਾ ਪਰ ਆਉਣ ਜਾਣ ਨੂੰ ਚਾਹੀਦਾ। ਆਉਣ ਜਾਣ ਨੂੰ ਸ਼ੌਲ ਨਹੀਂ ਚੱਲਦੀ ਹੁੰਦੀ, ਆਉਣ ਜਾਣ ਨੂੰ ਚੱਲਦੀ ਹੁੰਦੀ ਚੁੰਨੀ।
ਆ ਕਿਆ ਚੱਕਰ ਹੋਇਆ ਤੇਰੀ ਮੰਮੀ ਨੇ ਕਿਹਾ ਆਇਆ?
ਫਿਰ ਕਿਆ ਹੋ ਗਿਆ ਹੋਰ ਸੂਟ ਪਾਪਾ?
ਆ ਆਉਣ ਜਾਣ ਵਾਸਤੇ ਨਹੀਂ ਕਿਹਾ ਆਇਆ।
ਯਾਰ ਪਾਪਾ, ਇਹ ਫੇਰ ਵੀ ਰੋਪੜ ਹੁਣ ਸਾਡੇ ਲਈ ਘਰ ਵਰਗਾ ਹੀ ਹੋ ਗਿਆ।
ਇਹਦੇ ਨਾਲ ਚੁੰਨੀ ਹੈ।
ਲਓ ਜੀ, ਇਹ ਆ ਗਿਆ ਜੀ ਪਿਓਰ ਦੇ ਦੁਪੱਟੇ ਨਾਲ।
ਚਲੋ ਕੋਈ ਗੱਲ ਨਹੀਂ, ਤੁਸੀਂ ਦੇਖੋ।
ਹਲੋ ਜੀ, ਪਿਓਰ ਦਾ ਦੁਪੱਟਾ।
ਆ ਐਕਣਾ ਦੇ ਦਿਖਾਓ।
ਲਓ ਜੀ, ਲਓ
ਅੱਛਾ, ਚਲ ਇਹਦਾ ਫਿਰ ਉਹਦੇ ਨਾਲ ਤੇ ਸਸਤਾ ਹੀ ਹੈ, ਫਿਰ ਤਾਂ ਠੀਕ ਹੈ।
ਇੱਕਣਾ ਦੇ। ਅੱਛਾ,
ਵੈਰੀ ਗੁੱਡ।
ਲਓ ਜੀ। ਜੇ ਦੁਪੱਟਾ ਤੁਸੀਂ ਸਿੰਪਲ ਲੈਣਾ ਹੈ,
ਕਿੰਨਾ ਸੋਹਣਾ ਕਲਰ ਹੈ ਇਹ, ਹਨਾ?
ਸਿੰਪਲ।
ਆ ਵੀ ਆ ਗਿਆ।
ਹਾਂ, ਜਿਸ ਤਰ੍ਹਾਂ ਪ੍ਰਿੰਟ ਨਹੀਂ ਲੈਣਾ, ਤੁਸੀਂ ਪਲੇਨ ਦੁਪੱਟਾ ਲੈਣਾ ਹੈ, ਤਾਂ ਉਹ ਵੀ ਬਣ ਜਾਊਗਾ।
ਠੀਕ।
ਇਹਦੇ ਮੁਕਾਬਲੇ ਥੱਲੇ ਵਾਲਾ ਜ਼ਿਆਦਾ ਸੋਹਣਾ ਹੈ ਨਾ।
ਆਹ ਲੈ, ਆ ਵੀ ਦੇਖ ਗੱਲਬਾਤ ਹੈ। ਅੱਛਾ, ਇਹਦੀ ਗੱਲ ਆ ਹੈ ਭਾਜੀ, ਦੁਪੱਟਾ ਨਾ
ਥੋੜਾ
ਹਾਂ,
ਆਹ ਦੁਪੱਟਾ ਭਾਜੀ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਜੇ
ਇਹਦੇ ਨਾਲ ਆ ਇਹ।
ਲਓ ਜੀ,
ਏਦਾਂ ਕਰੀਏ, ਉਹ ਥੱਲੇ ਵਾਲਾ ਕਢਵਾ ਕੇ ਦੇਖ ਲੈਂਦੇ ਆ, ਬਾਅਦ ਚ ਦੇਖ ਲੂੰਗੇ ਜੇ ਨਹੀਂ ਪਸੰਦ ਆਏ।
ਉਹ ਵੀ ਵਧੀਆ ਹੈ।
ਭਾਜੀ, ਇਹ ਥੱਲੇ ਵਾਲਾ ਆਪਸ਼ਨ ਚ ਕੱਢ ਦੋ।
ਲਓ ਜੀ।
ਹਾਂ,
ਬੜੀ ਛੇਤੀ ਆਪਸ਼ਨ ਆ ਜਾਂਦੀਆਂ ਤੇਰੇ ਕੋਲ।
ਕੋਈ ਗੱਲ ਨਹੀਂ, ਆਪਸ਼ਨ ਚ ਦੇਖ ਲੈਂਦੇ
ਓਹੋ, ਬਾਅਦ ਚ ਪਤਾ ਕਿਆ ਹੈ, ਸੁਣ ਲਓ ਹੁਣ ਮੇਰੀ ਗੱਲ।
ਜਿਹੜੇ ਪਿਓਰ ਦੇ ਦੁਪੱਟੇ ਆ ਨਾ, ਇਹ ਸਿਲੈਕਟਡ ਜਿਹੇ ਸੂਟ ਆਉਂਦੇ ਆ।
ਅਸੀਂ ਹੈਗੇ ਪਾਰਟਨਰ ਪਾਪਾ, ਅਸੀਂ ਹੈਗੇ ਪਾਰਟਨਰ।
ਇੱਕ ਆਲ ਓਵਰ ਸੂਟ ਕੱਢਿਓ ਬਗੈਰ ਦੁਪੱਟੇ ਤੋਂ।
ਸਾਨੂੰ ਜਿਹੜਾ ਪਸੰਦ ਉਹਨੇ ਅਸੀਂ ਉਹ ਕੱਢ ਕੇ ਰੱਖ ਲੈਣਾ। ਲਾਸਟ ਡਿਸੀਜਨ, ਫਾਈਨਲ ਡਿਸੀਜਨ ਜੱਜ ਸਾਹਿਬ ਜੀ ਲੈਣਗੇ, ਸਾਡੀ ਬੂਆ।
ਹਾਂ।
ਅੱਛਾ,
ਹੁਣ ਦੇਖਣਾ ਫਿਰ ਆ।
ਬਜਿੰਦਰ, ਤੂੰ ਦੇਖਣੇ ਆ ਪੁੱਤ, ਅਸੀਂ ਕੱਢ ਕੇ ਰੱਖ ਲੈਣੇ ਆ। ਹਾਂ, ਤੂੰ ਦੇਖਣਾ।
ਨਾ ਉਹਦਾ ਵੀ ਮਨ ਕਰਦਾ ਉਹਨੂੰ ਕभी ਉਹ ਕਢਾ ਕੇ ਇਸ਼ਾਰੇ ਕਰੀ ਜਾ ਤਾਂ ਹੁਣ ਵੀਡੀਓ ਤਾਂ ਆਉਣਾ ਨਹੀਂ ਭਾਈ।
ਬਾਕੀ ਉਹ ਜਿਹੜਾ ਤੈਨੂੰ ਠੀਕ ਲੱਗਦਾ ਦੱਸ ਦੇ।
ਲਓ ਜੀ, ਇੱਕ ਸੂਟ ਆ ਦੇਖਿਓ, ਆਲ ਓਵਰ, ਇਹਦੇ ਨਾਲ ਦੁਪੱਟਾ ਤੁਹਾਨੂੰ ਵਾਈਟ ਡਾਈ ਕਰਵਾ ਦਊਂਗਾ।
ਹਾਂ,
ਸੂਟ ਬੜਾ ਪਿਆਰਾ ਇਹ, ਡਿਜ਼ਾਈਨ ਇਹ 'ਚ ਬੜੇ ਵਧੀਆ ਆਏ ਆ। ਪਲੇਨ ਦੁਪੱਟਾ।
ਫਿਰ ਜਿਵੇਂ ਜਿਵੇਂ ਆਪਣੀ ਏਜ ਉੱਪਰ ਨੂੰ ਜਾਈ ਜਾਂਦੇ, ਆਪਾਂ ਬੁੜਿਆਂ ਵਾਲੇ ਕੱਪੜੇ ਲੱਗੇ ਲੈਣਾ ਨਾ, ਹਨਾ? ਆਪਾਂ ਬੁੜੇ ਹੋਣ ਲੱਗ ਗਏ ਨਾ।
ਕੋਈ ਨੀ।
ਉਹ ਹੋਰ ਵੀ ਡਿਜ਼ਾਈਨ ਦੇ ਦਿਓ, ਡਿਜ਼ਾਈਨ ਹੋਰ ਵੀ ਦੇ ਦਿਓ ਕੋਈ।
ਮੇਰੀ ਮੰਮੀ ਤਾਂ ਹਲੇ ਜਵਾਨਾਂ ਵਾਲੀ ਲੈਂਦੀ ਆ।
ਹਾਂ, ਤਾਂ ਬੁੜਿਆਂ ਵਾਲੇ ਕੱਪੜੇ ਹੀ ਆ।
ਨਾ ਜਵਾਨਾਂ ਵਾਲੀ।
ਆਹ ਕੱਪੜਾ ਉਹੀ ਇਹ।
ਕੋਈ ਗੱਲ ਨੀ, ਫੇਰ ਕੀ ਹੋ ਗਿਆ?
ਇਹ ਸਦਾ ਹੀ ਕਲਰ ਚੱਲਦਾ ਹੈ।
ਦਿਲ ਹੋਣਾ ਚਾਹੀਦਾ, ਜਵਾਨੀ ਉਮਰਾਂ 'ਚ ਕੀ ਰੱਖਿਆ।
ਓਕੇ,
ਨਹੀਂ ਭਾਜੀ, ਆ ਨਹੀਂ ਸੋਹਣਾ ਜਿਹੜਾ ਦਿਖਾਉਂਦੇ
ਕੋਈ ਗੱਲ ਨਹੀਂ, ਤੁਸੀਂ ਡਿਜ਼ਾਈਨ ਦੇਖੋ।
ਉਹ ਕਹਿੰਦਾ ਡਿਜ਼ਾਈਨ ਦੇਖੋ, ਉਹਨਾਂ ਤਾਂ ਫਰਜ਼ ਆ ਦਿਖਾਉਣਾ
ਹਾਂ, ਨਹੀਂ ਉਹ
ਤੁਸੀਂ ਵਧੀਆ ਨਹੀਂ ਦਿਖਾ ਰਹੇ ਹੋ ਅੱਜ, ਸਿੱਧੀ ਜੀ ਗੱਲ ਆ।
ਅੱਜ। ਹਾਂ, ਨਹੀਂ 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 ਜੈਸਮੀਨ, ਜਿਹੇ ਜੀ ਤੁਸੀਂ ਡਿਮਾਂਡ ਰੱਖੀ, ਅਗਲਾ ਉਹੋ ਜਿਹੀ ਦਿਖਾਊਗਾ।
ਘੈਂਟ ਅੱਗੇ ਇੰਨੇ ਸੋਹਣੇ ਸੂਟ ਦਿਖਾਉਂਦੇ ਆ ਮੰਮੀ ਇਹ। ਲੈ ਯਾਰ ਪਾਪਾ, 1200 ਦੇ ਵਿੱਚ ਵੀ ਇੰਨਾ ਸੋਹਣਾ ਸੂਟ ਕੱਢ ਵੀ ਕਢਾਈ ਵਾਲਾ, ਰਾਹ ਹੀ ਰੱਬ ਦਾ ਨਾਂ
1200 ਚ ਬੱਲੇ ਬੱਲੇ, ਇੰਨੇ ਪੈਸੇ ਲਵਾਉਣੇ ਮੇਰੇ। ਮੇਰੇ ਕੋਲ 5-500 ਰੁਪਏ ਦੀ ਗੱਲ ਹੋਈ ਐ।
ਦੇ। ਗੱਲ ਕਰਦੇ ਆ ਵੀ ਇੰਨਾ ਸੋਹਣਾ ਸੂਟ ਆ। ਓਹੋ, ਜੂਕੇ ਤੇ ਫੋਨ ਆਈ ਜਾਂਦਾ ਦੀਦੀ ਦਾ। ਚਲ ਕੋਈ ਨਹੀਂ ਹੁਣ।
ਕਰਨ ਤੂੰ ਵੀ ਬੋਲ ਕੁਛ, ਮੈਨੂੰ ਵੀ ਦੇਖ ਲੈ ਇੱਧਰ ਗਰੀਬ ਨੂੰ ਬੈਠੇ ਨੂੰ।
ਇਹ ਤਾਂ ਰਵਿੰਦਰ ਨਾਲ ਦਾਲ ਗਲਦੀ ਹੁੰਦੀ ਤੈਨੂੰ ਹੈ,
ਮੈਂ ਇਸ ਵੇਚ ਕੇ ਪਹਿਲਾਂ ਪੈਸੇ ਤਾਰੇ ਆ, ਮੈਂ ਹੁਣ ਕਿੱਥੇ ਤਾਰੂੰਗਾ?
ਫਿਰ ਕਿਆ ਹੋ ਗਿਆ? ਹਜੇ ਤਾਂ ਹੋਰ ਹੋਰ ਪਤੰਗ ਜੇ ਲੈਣੇ ਜਿਹੜੇ।
ਆਹ
ਉਹ ਤੇਰੀ
ਜਿਹੜੇ ਪਤੰਗ ਲੈ।
ਦੇਖਿਓ,
ਉਹ
ਚੱਲ ਮੈਨੂੰ ਕਿਹਾ ਜੇ ਤੂੰ ਨਹੀਂ ਬੋਲੂਗਾ ਪਤੰਗਾ ਜਾਓਗੇ, ਪੈਸੇ ਖਤਮ ਹੋ ਜਾਣੇ ਆ ਬਸ।
ਡਿਜ਼ਾਈਨ ਦੇਖੋ ਕਿੰਨੇ ਵਧੀਆ ਆਏ। ਆਹ ਦੇਖਿਓ,
ਕਾਹਤੇ ਹੋ ਜੂਗੇ? ਧੱਕੇ ਨਾਲੇ ਹੋ ਜੂਗੇ।
ਹਾਂ
ਪੇਟੀਐਮ ਵੀ ਪਿਆ ਏ, ਗੂਗਲ ਪੇ ਵੀ ਹੈਗਾ ਏ,
ਆਹ ਦੇਖਿਓ ਡਿਜ਼ਾਈਨ ਕਿੰਨੇ ਆਏ।
ਫਿਰ ਇਹਨਾਂ ਨਾਲ ਦੁਪੱਟੇ ਡਾਈ ਕਰਾਉਣੇ ਪੈਣੇ ਆ।
ਦੁਪੱਟਾ ਦੇ ਦਿੰਦੇ
ਸਾਰਾ ਕੁਝ ਪਿਆ ਏ।
ਦੁਪੱਟੇ ਨੂੰ ਟਾਈਮ ਲੱਗਣਾ।
ਉਹਨਾਂ ਆਉਣਾ, 5 ਮਿੰਟ ਲੱਗਣਾ।
ਉਹ ਤਾਂ 5 ਮਿੰਟ ਦੇਣੇ ਆ, ਘਰ ਜਾ ਕੇ ਸੁੱਕਣੇ ਪਾ ਲਓ।
ਡਿਜ਼ਾਈਨ ਦੇਖੋ ਕਿੰਨੇ ਪਿਆਰੇ ਆਏ ਜੀ।
ਆਦੀ ਆ ਦੇਖੋ ਗ੍ਰੀਨ ਆ, ਕਿਆ ਤਾਂ ਪਤਾ ਨਹੀਂ ਕਿਹੜਾ ਏ।
ਆਹ ਦੇਖਿਓ,
ਯੈਲੋ।
ਆਹ ਅੱਛਾ ਯੈਲੋ,
ਆਹ ਦੇਖੋ, ਬਹੁਤ ਵਧੀਆ ਡਿਜ਼ਾਈਨ ਆਏ ਨੇ।
ਲਾਲ।
ਕਰਨਾ ਇਹਦੇ ਵਿੱਚ ਦੇਖ, ਜੇ ਦੇਖਣਾ
ਦੇਖੋ।
ਹਾਂ,
ਬਾਹਰ ਨਹੀਂ ਦੇਖਣਾ।
ਨਹੀਂ, ਇਹਨਾਂ ਚ ਤਾਂ ਕੁਛ ਨਹੀਂ ਸੋਹਣਾ ਲੱਗਦਾ।
ਸੁਖਬੀਰ ਕੌਰ, ਜੇ ਤਾਂ ਤੁਹਾਨੂੰ ਨਹੀਂ ਲੱਗਦਾ ਸੋਹਣਾ ਫਿਰ ਛੱਡੋ ਉਹਨੂੰ, ਕਹ ਬਾਈ ਰੁਕ ਜਾ ਬਾਈ, ਇਹ ਇਦਾਂ ਦੇ ਨਾ ਬੋਲੋ, ਇਹੋ ਜਿਹੇ ਬੋਲੋ।
ਮੈਂ ਵੀ ਉਹੀ ਦੇਖਦੇ ਹਾਂ। ਬਲਜਿੰਦਰ, ਹਾਂ ਬੂਆ ਕੁਛ ਹੈਗਾ ਏ ਕੋਈ ਵਧੀਆ ਨੀ ਲੱਗਿਆ ਇਹਨਾਂ ਨੂੰ।
ਨਹੀਂ,
ਜਿਹੜੇ ਵਧੀਆ ਆਉਂਗੇ ਨਾ, ਜਿਹੜੇ ਇਹ ਆਉਂਦੇ ਸਿੰਪਲ ਡਿਜ਼ਾਈਨ, ਜਿੱਦਾਂ ਤੁਸੀਂ ਜ਼ਿਆਦਾ ਵਧੀਆ ਲਓਗੇ ਨਾ, ਫਿਰ ਇਸ ਤਰ੍ਹਾਂ ਡਿਜ਼ਾਈਨ ਸਟੋਲ ਸ਼ਾਲ ਟਾਈਪ ਲੈਣਾ ਪਏਗਾ ਤੁਹਾਨੂੰ,
ਇਦਾਂ ਦੇ ਆਉਣੇ ਫਿਰ ਇਹੋ ਜਿਹੇ। ਹਾਂ,
ਜੇ ਡਿਜ਼ਾਈਨਰ ਸੂਟ ਲੈਣਾ ਫਿਰ।
ਬਲਜਿੰਦਰ ਦੇਖ ਤਾਂ ਪੁੱਤ ਮਾੜਾ ਜਿਹਾ।
ਇਹਦੇ ਨਾਲ ਦਾ ਪ੍ਰਿੰਟ ਵੈਸੇ ਪ੍ਰਿੰਟ ਆਹ ਪ੍ਰਿੰਟ ਠੀਕ ਤੇ ਇਹਦੇ ਨਾਲ ਜੋ ਉਹ ਦੋ ਕਲਰ ਜੇ ਉਹਨਾਂ ਓਦਾਂ ਕੁਛ ਹੋਰ ਪ੍ਰਿੰਟ।
ਜਿਵੇਂ ਆਏ ਨਾ ਹੈ। ਹਾਂ,
ਜਿਵੇਂ ਉਹਦੇ ਨਾਲ ਦੇ ਦਿਖਾ ਤਾ ਮੈਨੂੰ
ਇੱਕੋ ਕਟਾਈ ਵਾਲਾ ਚੱਕਿਓ,
ਜਿਹੜਾ ਆਪਾਂ ਪਹਿਲਾਂ ਕਢਾਇਆ ਤਾ ਨਾ, ਉਹਦੇ ਨਾਲ ਦੇ ਮੰਗਵਾਓ। ਆਪਾਂ ਲੈਣੇ ਕਿੰਨੇ ਆ ਟੋਟਲ ਸੂਟ?
ਮੈਂ ਬਲਜਿੰਦਰ ਨਾਲ ਗੱਲ ਕਰ ਲਵਾਂ ਮੜੀ ਜੀ।
ਦੋ। ਹਾਂ, ਕਰਿਆ ਕਰਿਆ,
ਮੜੀ ਜੀ ਉਹ ਕਰਨੀ ਆ।
ਅੱਗੇ ਵੀ ਅੱਗੇ ਅੱਗੇ।
ਮੈਨੂੰ ਤਾਂ ਦੋ ਕਹਿ ਕੇ ਲੈ ਕੇ ਆਈ ਆ ਬਾਈ ਇਹ।
ਯਾਰ, ਉਹ ਵੀ ਸੂਟ ਬਹੁਤ ਸੋਹਣੇ ਆ ਉਹ।
ਕਟਾਈ ਵਾਲਾ।
ਵਾਓ।
ਇਹ ਤਾਂ ਫਿਰ ਹੈਗੀ ਆ।
ਹੁਣ ਦੇਖਾਂ ਨਿਗਾਹ ਥੱਲੇ ਤੇ ਇੱਧਰ ਘੁੰਮ ਕੇ ਉੱਪਰ ਜਾ ਰਹੀ ਆ ਹੌਲੀ ਹੌਲੀ।
ਹਾਂ ਹਾਂ, ਮੈਨੂੰ ਪਤਾ ਪਤਾ।
ਤੂੰ ਤਾਂ ਏਦਾਂ ਦੱਸੂਗੀ ਮੈਂ ਪਤਾ ਫਿਰ। ਹੁਣ ਤਾਂ ਮੈਨੂੰ ਕਹੀਂ ਮੈਨੂੰ ਫਲਾਣੀ ਚੀਜ਼ ਚਾਹੀਦੀ, ਤੈਨੂੰ ਦੱਸੂਗੀ ਪਤਾ।
ਲੋ ਜੀ, ਇੱਕ ਡਿਜ਼ਾਈਨ ਆ ਸੀਗਾ ਦੁਪੱਟੇ ਨਾਲ।
ਹੁਣ ਲੈ ਤਾਂ ਲੈਣਾ ਪਤੰਗ, ਖਤਮ ਬਸ, ਹੋਰ ਕੁਝ ਨਹੀਂ ਚਾਹੀਦਾ।
ਨਹੀਂ ਭਾਜੀ, ਆ ਨਹੀਂ ਸੋਹਣਾ। ਹੌਲੀ ਮੜਾ ਜਿਹਾ ਹਵਾ ਲੱਗਦੀ ਕੁੜੀ ਨੂੰ।
ਇਹ ਜੈਸਮੀਨ ਮੰਮਾ ਨੂੰ ਦਿਖਾ ਆਪਣੀ ਨੂੰ, ਬੁੜੀ ਹੋ ਗਈ, ਬੁੜੀ ਦੀ ਸੋਚ ਹੋਰ ਹੁੰਦੀ ਹੈ।
ਪ੍ਰਿੰਟ ਤਾਂ ਹੀ ਤਾਂ ਮੈਂ ਲਾ ਕੇ ਦੇਖ
ਯਾਰ, ਸੋਹਣੀ ਲੱਗਦੀ, ਲੈਣਾ ਤਾਂ ਕੁੜੀਆਂ ਨੂੰ
ਹੋਰ।
ਹੋਰ ਵੀ ਤਾਂ ਹੈਗਾ ਤਾਂ ਮੈਰੂਨ ਜਿਹਾ
ਏ ਆ,
ਉਹ
ਉਹ ਵੀ ਸੋਹਣਾ ਤਾਂ
ਕਿਹੜੀਆਂ ਕੁੜੀਆਂ ਨੂੰ?
ਫਿਰ ਉਹ
ਹਾਂ,
ਪ੍ਰਿੰਟ।
ਸਟੋਲ ਟਾਈਪ ਲਓ,
ਮਾਮੀ ਤੇ ਮਾਸੀ ਨੂੰ।
ਜੇ ਬਸ ਕਲਰ ਲਾ ਕੇ
ਅੱਛਾ,
ਇੱਧਰ ਦੇਖ ਰਹੇ
ਲੈ ਲੈਂਦੇ ਆ।
ਸਟੋਲ ਟਾਈਪ ਲਓ, ਜ਼ਿਆਦਾ ਵਧੀਆ ਲੱਗੂਗਾ। ਆਹ ਦੇਖੋ,
ਹੌਲੀ ਗੇਰੋ, ਹੌਲੀ ਹਵਾ ਲੱਗਦੀ ਕੁੜੀ ਨੂੰ।
ਦੇਖ ਲੈ ਤੂੰ ਉਹਨਾਂ ਨੂੰ ਜਿਹੜਾ ਹੈਗਾ ਉਹਨਾਂ ਨੂੰ ਕੱਢ ਕੇ ਦੇ ਦੇ, ਇੱਧਰ ਦਿਖਾ ਦੇ।
ਇਹਨਾਂ ਨੇ ਤਾਂ ਵੈਰਾਈਟੀ ਬੜੀ ਰੱਖਤੀ ਆ ਸਾਰੀ
ਵੈਰਾਈਟੀ।
ਹਾਂ ਸੁਖਬੀਰ ਕੌਰ
ਉਹ।
ਸਮਝਾਈ ਮੈਂ ਬਲਜਿੰਦਰ ਨੂੰ।
ਆ ਤੂੰ ਸਮਝਾਈ ਆਹ ਦੱਸ, ਆ ਲੈ ਲੈ।
ਆ ਵੀ ਵਧੀਆ ਲੱਗਦਾ ਨਾ।
ਨਾ ਨਾ, ਦੇਖ ਮੈਨੂੰ ਆਦਾ ਹੈ ਤੇਰੀ ਮੇਰੀ ਪਸੰਦ ਇੱਕੋ ਜਿਹੀ ਹੈ ਯਾਰ, ਕਿੰਨਾ ਕਹਿਣ ਲੱਗਦਾ
ਇਹਦੇ ਵਿੱਚ ਹੋਰ ਕੋਈ ਭੈਣ ਭਰਾ ਜਿਹੜੇ ਆਹ ਮੰਮੀ ਦੇਖ ਰਹੇ ਆ?
ਇਹ ਤੇ ਲਾਸਟ ਹੀ ਆ ਗਿਆ।
ਬਲਜਿੰਦਰ, ਆ ਦੇਖੀ।
ਹੂੰ
ਦੇਖ ਲਓ।
ਮੈਨੂੰ ਤਾਂ ਕੁਛ ਅਜੀਬ ਜਿਹਾ ਹੀ ਲੱਗਿਆ। ਮੈਂ ਤਾਂ ਕਹਿੰਦੀ ਨਹੀਂ, ਮੈਨੂੰ ਪਤਾ ਹੈ ਅਜੀਬ ਜਿਹਾ।
ਨਹੀਂ, ਚੁੰਨੀ ਠੀਕ ਹੈ, ਪਰ ਇਹਦੇ ਉੱਪਰ ਲੈਂਦਾ ਉੱਠਦਾ
ਇਹਦੇ ਛਾਪਾ ਜਿਹਾ ਪੁਰਾਣਾ ਪੁਰਾਣਾ ਜਿਹਾ ਹੀ ਲੱਗ ਰਿਹਾ।
ਉਹਦੇ
ਉਹ ਪੁੱਠੇ ਹੈ।
ਆਹ ਚੀਜ਼
ਅੱਛਾ, ਸਿੱਧਾ ਹੈ।
ਨਹੀਂ
ਇਹ ਕਟਾਈ ਪ੍ਰਿੰਟ ਹੈ।
ਸ਼ਰਟ ਪਰ ਨਹੀਂ ਠੀਕ।
ਆਹ ਦੇਖੋ, ਇਹਨਾਂ ਚ ਆਏ ਸਾਰੇ ਡਿਜ਼ਾਈਨ ਜਿਹੜੇ ਚੰਗੇ ਜਿਹੜੇ ਗਰਮੀ
ਮੰਮੀ,
ਹਾਂ ਦੇਖ,
ਖਾਂਦੇ।
ਆਹ ਸੂਟ ਬਹੁਤ ਸੋਹਣਾ ਏ, ਇਹ ਅਸੀਂ ਵੀ ਲੈ ਕੇ ਗਏ ਆ।
ਆਹ ਦੇਖੋ, ਆਹ ਦੇਖੋ, ਇਹ ਚੀਜ਼
ਇਹ ਸਭ ਤੋਂ ਸਟਾਰਟਿੰਗ ਵਾਲਾ ਖੋਲਿਆ ਤਾਂ ਉਹਦੇ ਨਾਲ ਦਾ ਇਹ।
ਨਹੀਂ ਨਹੀਂ, ਇਹ ਤਾਂ ਹਲੇ ਕੱਢਿਆ ਹੀ ਨਹੀਂ।
ਨਹੀਂ ਨਹੀਂ, ਇਹ ਡਿਜ਼ਾਈਨ ਹੋਰ ਹੈ,
ਉਹ ਡਿਜ਼ਾਈਨ ਇਹ ਹੋ ਰਿਹਾ, ਕੱਪੜਾ ਸੇਮ, ਉਹ ਟ੍ਰੈਂਡ ਤਾਂ ਉਹੀ ਹੈ।
ਪ੍ਰਿੰਟ ਦਾ ਵੀ ਫਰਕ ਹੈ।
ਨਹੀਂ, ਟ੍ਰੈਂਡ
ਮੰਮੀ ਕਾ ਸੂਟ ਦੇ,
ਆਹ ਦੇਖੋ,
ਟ੍ਰੈਂਡ ਪ੍ਰਿੰਟ ਨਹੀਂ, ਟ੍ਰੈਂਡ।
ਬਲਜਿੰਦਰ ਦੇ।
ਇਹ ਇਦਾਂ ਦੀਆਂ ਚੀਜ਼ਾਂ ਠੀਕ ਲੱਗਣਗੀਆਂ।
ਕਲਰ ਦੇਖ ਲਓ ਹੋਰ ਇਹਨਾਂ ਨੂੰ।
ਇਹਦੇ ਵਿੱਚ ਕਲਰ ਹੋਰ ਕਿਹੜਾ ਦਿਖਾਓ, ਇਹ ਕਲਰ ਦਿਖਾ ਦਿਓ ਜਿਹਦੇ ਚ ਪਸੰਦ ਆ ਗਿਆ।
ਕਲਰ ਚਾਰ ਜੀ। ਮੈਡਮ, ਇਹਦਾ ਰੰਗ ਕੱਢਿਓ।
ਆ ਵੀ ਖੋਲ ਕੇ ਦੇਖ ਲਓ।
ਆਹ ਦੇਖੋ, ਇਹ ਇੱਦਾਂ ਦੀਆਂ, ਹਾਂ, ਇਹ ਇੱਦਾਂ ਦੀਆਂ ਚੀਜ਼ਾਂ ਫੈਂਸੀ ਆਉਂਦੀਆਂ ਹੁੰਦੀਆਂ, ਉਹਦੇ ਵਿੱਚ ਤਾਂ ਨਾ ਸਿੰਪਲ ਜਿਹੇ ਆਉਂਦੇ ਆਮ ਘਰ ਰੈਗੂਲਰ ਪਾਉਣ ਵਾਸਤੇ।
ਮੈਚਿੰਗ ਸਲਵਾਰ। ਵਾਹਿਗੁਰੂ।
ਆਹ ਦੇਖੋ,
ਇਹਦੇ ਵਿੱਚ ਕਲਰ ਵੀ, ਇਹਦੇ ਵਿੱਚ ਵੀ ਕਲਰ ਦੇਖ ਲੈਂਦੇ, ਬਟ ਇਹ ਹੋਰ ਹੀ ਤਰ੍ਹਾਂ ਦਾ ਲੱਗਦਾ ਉਹ।
ਹੂੰ, ਉਹ ਪੱਲੀ ਉਹ ਦਿਖ ਰਹੀ ਸੀ ਮੈਨੂੰ ਨੈਕ
ਕਲਰ ਤਾਂ ਸਾਰੇ 'ਚ ਮਿਲ ਜਾਣਗੇ।
ਹਾਂ,
ਤੇ।
ਆਹ ਦੇਖੋ,
ਉਹੀ ਦਿਖਾਓ ਜਿਹੜੇ ਥੱਲੇ ਵਾਲੇ ਨੇ ਭੈਣ ਭਾਈ ਤੇ।
ਲੋ ਜੀ,
ਤੇ ਫੇਰ ਉਹੀ ਆ ਗਏ ਸੇਮ ਸ਼ਾਇਦ।
ਕਲਰ ਆਪਸ਼ਨ ਆ।
ਇਹ ਤਾਂ ਥੱਲੇ ਵਾਲਾ ਤੇ ਉੱਪਰ ਵਾਲਾ ਸੇਮ ਜਿਹਾ ਨਹੀਂ ਹੋ ਗਿਆ?
ਹਾਂ, ਸੇਮ ਸੇਮ ਜਿਹੇ ਲੱਗਦੇ, ਥੋੜਾ ਜਿਹਾ ਡਿਫਰੈਂਸ ਹੈ ਬਸ।
ਕਿਹਦਾ ਕਿਹਦਾ ਵਾਲਾ?
ਆਹ ਵਾਲਾ ਤੇ ਥੱਲੇ ਵਾਲਾ ਜਿਹੜਾ ਇਹ ਤੇ ਦਿਖਾਇਆ ਤਾਂ।
ਆਹ ਵਾਲਾ, ਆ ਇਹਦੇ
ਹਾਂ,
ਹਾਂ
ਕਲਰ ਹੈ ਨਾ।
ਇਹਦੇ ਨਾਲ ਦਾ ਹੈ ਇਹ।
ਨਹੀਂ, ਅੱਛਾ, ਉਹ ਕਲਰ ਤੇ ਲੱਗਿਆ।
ਹਾਂ, ਕਲਰ ਆਪਸ਼ਨ ਹੈ ਨਾ।
ਕਲਰ ਚੇਂਜ ਆ।
ਉਹ ਉੱਪਰ ਪਿਆ ਜਿਹੜਾ, ਉਹ ਕਿੰਨੇ ਪ੍ਰਾਈਸ ਸੀ ਹਨਾ?
ਕਢਾ ਲਓ, ਕਢਾ ਲਓ।
ਆਹ ਦਿਖਾਇਓ ਉੱਪਰ।
ਉਹ ਇਹਦੇ ਕਲਰ
ਇੱਕ ਤਾਂ ਮੈਂ ਹੀ
ਵੀ ਉਹ ਵਾਲਾ
ਓਏ,
ਲੈ ਗਈ, ਦੋ
ਦਿਖਾਇਓ, ਆਹ
ਹੱਥ ਦੁਖਣ ਲੱਗ ਗਿਆ,
ਸੂਟ ਮੈਂ ਲੈ ਕੇ ਗਈ ਵੀ ਇਹਦੇ ਨਾਲ ਦੇ।
ਨਹੀਂ, ਇਹ ਫੇਰ ਸੈੱਟ ਆ ਗਿਆ ਤਾਂ ਦੁਬਾਰਾ।
ਅੱਛਾ, ਫੇਰ ਆ ਗਿਆ ਇਹ।
ਹੱਥ ਦੁਖਣ ਲੱਗ ਗਿਆ।
ਹਾਂ, ਆਹ ਦਿਖਾਇਓ। ਆਹ ਵਧੀਆ ਉੱਥੇ ਦਾ ਰੰਗ ਜਿਹਾ। ਹੁਣ ਡਿਜ਼ਾਈਨ ਪਤਾ ਨਹੀਂ ਕਿਵੇਂ ਉੱਥੇ।
ਲੋ ਜੀ,
ਬਈ, ਮੈਨੂੰ ਤਾਂ ਚੁੱਪ ਕਰਾ ਕੇ ਬਿਠਾ ਲਿਆ ਇਹਨਾਂ ਨੇ ਹੁਣ।
ਇਹ ਰਾ ਵੀ ਸੋਹਣਾ ਹੈ ਛਾਪੇ ਜੀ ਵਾਲਾ ਕਿ ਨਹੀਂ? ਇਹਦੇ ਚ ਕਲਰ ਹੋਰ ਹੈਗੇ ਕਿ ਆਹੀ ਆ?
ਨਹੀਂ, ਇਹ ਵੀ ਦੇ ਤੇ।
ਫਿਰ ਇਹਨੂੰ ਆਪਸ਼ਨ ਚ ਕੱਢੋ ਇਹਨੇ।
ਆਪਾਂ ਬਾਅਦ ਚ ਧੱਕਾ ਨਾ ਹੋ ਜਾਵੇ,
ਬੁਆ, ਇਹਦੇ ਨਾਲ ਤੇ ਦੇਖਣੇ ਆ।
ਆਹ ਦੇਖਿਓ ਮੋਰ ਪੰਖੀ ਵਾਲਾ।
ਬਾਅਦ ਚ ਧੱਕਾ ਨਾ ਹੋ ਜਾਵੇ ਆਪਾਂ ਕਿਤੇ
ਆ ਲਓ ਜੀ,
ਆਹ ਦੇਖ।
ਕਿਤੇ 20 ਕਢਾ ਲਏ ਉਹਨਾਂ ਮਤੇ 20 ਦੇ 20 ਚੱਕ ਲਿਓ।
ਤੂੰ ਹਰੇਕ ਬਚਾਉਂਦਾ ਹੀ ਰਹਿਣਾ, ਕਿਤੇ ਸਾਡੀ ਮਦਦ ਵੀ ਕਰ ਦਿਆ ਕਰ।
ਇਹ ਰਵਿੰਦਰ ਨਾਲ ਵੀ ਐਂ ਕਰਦਾ ਤਾ, ਜੀਜੂ ਆਹ ਦਵਾ ਦੇ ਯਾਰ, ਆਹ ਸਸਤਾ, ਉੱਥੇ ਤੱਕ ਜਾਣਾ ਹੀ ਨਾ ਦੇ ਲੈ।
ਲਓ ਜੀ, ਇੱਕ ਰੰਗ ਆ ਇਹਦੇ ਚ।
ਇਹ ਵੀ ਉਹੀ ਜਿਹੀ ਗੱਲ ਹੈ।
ਸੇਮ ਸੇਮ ਜੇ ਕਲਰ ਆ ਬਾਜੀ ਇਹ।
ਨਹੀਂ ਨਹੀਂ, ਆ ਦੇਖੋ, ਸਮਾਨ ਦਾ ਕਲਰ ਚੇਂਜ ਆ।
ਆਹ ਥੋੜੇ ਡਿਫਰੈਂਟ ਹੋ ਗਏ। ਬੁਆ, ਇਹਨਾਂ ਚੋਂ ਹੈਗਾ ਕੋਈ ਪਸੰਦ?
ਹਾਂ,
ਆਹ ਦਿਖਾਇਓ ਫਿਫਥ ਨੰਬਰ ਤੇ।
ਹਰ ਗੁਣ ਦੇਖ ਲੈ ਇੱਧਰ
ਹਾਂਜੀ, ਹਾਂ, ਮੋਰ ਪੰਖੀ
ਸੁਣ ਜਾਣ ਦੇ ਉਹਨੂੰ, ਠਾਲ ਨਾ
ਸੁੱਤੀ ਪਈ ਆਰਾਮ ਨਾਲ।
ਜਿਹਨੂੰ ਤੁਸੀਂ ਰੱਖ ਲਏ ਦੋਨੋਂ ਪੀਸ ਰੱਖ।
ਪੈ ਲੈਣ ਦੇ ਉਹਨੂੰ, ਭੁਚਾਲ ਆ ਉਹ। ਮੈਂ ਕਿਆ ਕਹਿੰਦੀ ਵੀ ਆਹ ਇਹਨਾਂ ਚ ਨਹੀਂ ਪਸੰਦ ਕੋਈ?
ਹਾਂ, ਆਹ ਵਧੀਆ ਦੇਖੀ। ਰੁਕ ਜਾਓ, ਦੇਖ ਲੈਣ ਦਿਓ।
ਓਕੇ, ਹਾਂ ਵੀ ਲੱਗ ਜਾ ਹੋ ਗਿਆ ਕੁਛ।
ਪਸ਼ਮੀਨੇ।
ਪਿੰਕ
ਖਤਰਾ ਵਾਹਿਗੁਰੂ।
ਲਓ,
ਇਹ ਠੀਕ ਲੱਗਿਆ ਆਹ।
ਬਾਈ, ਮੰਜਾ ਮੰਜੇ ਨਾ ਮੈਂ ਸੌਂ ਹੀ ਲੈਂਦਾ ਥੋੜਾ ਟਾਈਮ।
ਨੀਂਦ ਤਾਂ ਮੈਨੂੰ ਵੀ ਆਉਣ ਲੱਗ ਗਈ।
ਲਓ ਜੀ, ਦੇਖੋ ਚਾਰ ਸ਼ੇਡ ਹੈ ਇਸ।
ਆਹ ਵਾਲਾ ਦਿਖਾਇਓ ਪੈਨਲ ਸਾਰਾ ਖੋਲ ਕੇ ਇਹਦਾ।
ਬਸ ਆਹ ਦੇਖੋ, ਏਦਾਂ ਹੀ ਆ ਗਿਆ ਨਾ।
ਖੋਲ ਕੇ ਦਿਖਾਓ।
ਇੱਕ ਵਾਰ ਮੈਂ ਦਿਖਾ ਦੇ ਕੋਈ।
ਦਿਖਾ ਦਿਓ ਤੁਸੀਂ।
ਲਓ ਜੀ,
ਹੌਲੀ ਮਾਰ ਲਓ, ਮੈਨੂੰ ਜਿਹਾ ਹਵਾ ਲੱਗਦੀ ਆ।
ਲਓ ਜੀ,
ਹਾਂ, ਠੀਕ ਆ ਨਾ ਵੈਸੇ।
ਆਹ ਵਧੀਆ ਲੱਗੇ। ਹਾਂ, ਵਧੀਆ ਲੱਗੇ।
ਹਾਂ, ਆਪਸ਼ਨ ਚ ਕੱਢ ਲਓ ਇਹਨੂੰ।
ਆ ਵੀ ਖੋਲ ਕੇ ਦਿਖਾ ਦੇ।
ਆਪਾਂ ਚਾਰ ਆਪਸ਼ਨ ਚ ਨਿਕਲ ਗਏ।
ਔਖਾ ਹੀ ਹੈ ਮੇਰਾ ਕੰਮ ਆ, ਮੈਂ ਦੇਖਦਾ।
ਟਿਕ ਕੇ ਬੈਠਾ ਰਹਿ, ਤੇਰੇ ਪਤੰਗ ਹੁਣ ਕੈਂਸਲ ਕਰਾ ਦੂੰ ਮੈਂ।
ਉਹ ਨਹੀਂ ਆਏ ਨਹੀਂ ਹੋਣ ਲੱਗੇ ਹੈਗੇ।
ਮੈਡਮ ਉਰੀ ਫਿਰਦੀ ਆ ਬਾਜ਼ਾਰ 'ਚ।
ਕਿਹੜੀ ਮੈਡਮ?
ਪੰਜਾਬੀ ਵਾਲੀ।
ਨਹੀਂ ਨਹੀਂ, ਇਹ ਵਾਟਰ ਜੈਟ ਕਰਨੀ ਹੁੰਦੀ ਹੈ ਜੀ ਇਹਨਾਂ ਦੀ।
ਆਣ ਦੋ, ਕੋਈ ਚੱਕਰ ਹੀ ਨਹੀਂ।
ਇਹ ਸਾਰੀ ਨਾ ਵਾਟਰ ਜੈਟ ਕਰਨੀ ਹੁੰਦੀ ਹੈ।
ਵਾਟਰ ਜੈਟ ਕੀ ਹੁੰਦੀ ਹੈ?
ਆਹ ਕੰਨੀ।
ਪੀਕੋ?
ਨਹੀਂ ਨਹੀਂ, ਕੰਨੀ ਹੁੰਦੀ ਇਹਨਾਂ ਦੀ।
ਫਿਰ ਐਵੇਂ ਕਿਵੇਂ ਲੈ
ਇਹ ਪਸ਼ਮੀਨੇ ਦੀ ਹੁੰਦੀ ਹੈ ਨਾ, ਇਹ ਵਾਟਰ ਜੈਟ ਕੰਨੀ ਵਾਲੇ ਆਉਂਦੇ।
ਅੱਛਾ।
ਜੀ ਸੱਚੀ ਮੈਡਮ ਇੱਥੇ ਦੇ।
ਇਹਨੂੰ ਗੋਟਾ ਗਾਟਾ ਨਹੀਂ ਲੱਗਣਾ।
ਨਹੀਂ ਨਹੀਂ, ਗੋਟਾ ਲਾਏ ਤਾਂ ਗੱਲ ਹੀ ਨਹੀਂ।
ਕੋਈ ਚੱਕਰ ਹੀ ਨਹੀਂ।
ਗੋਟਾ ਲਾ ਲਓ, ਪੁਰਾਣਾ ਜ਼ਮਾਨਾ।
ਨਾ ਫਿਰ
ਥੱਲੇ ਵਾਲੇ ਦੀ ਵੀ ਏਦਾਂ ਹੀ ਆ।
ਹਾਂਜੀ ਹਾਂਜੀ।
ਸਿਰ ਪਰ ਕਿੱਥੇ ਲੈ ਉਹ ਸੋਹਣਾ ਲੱਗਦਾ ਪਿਆ।
ਨਾਲ ਦੀ ਨਾਲ ਜਾਊਗੀ।
ਸੂਟ ਤਾਂ ਸੋਹਣਾ ਭਾਜੀ।
ਦੀਦੀ ਹਰਗੁਣ
ਰਫੂ ਕਰਾ ਲੈਣਗੇ ਜੇ ਸੋਹਣਾ ਹੀ ਲੱਗਦਾ ਹੈ।
ਇਹਦੇ ਚ ਲੋੜ ਨਹੀਂ ਹੈਗੀ, ਜੇ ਹੁੰਦੀ ਤਾਂ ਪਿੱਛੇ ਤੋਂ ਏਦਾਂ ਬਣ ਕੇ ਆਉਣੀ ਸੀ ਕਿਸੇ।
ਫਿਰ ਉਹ ਚੁੰਨੀ ਨਹੀਂ ਨਾ ਸਹੀ।
ਬਸ ਬਸ ਬਸ।
ਉਹ ਵਧੀਆ ਲੱਗ ਰਿਹਾ।
ਹਾਂ ਹਨਾ।
ਉਹ ਸੋਹਣਾ ਤਾਂ ਸੂਟ
ਦੁਪੱਟਾ ਲੈ ਕੇ ਦੇਖੋ।
ਲੈ ਕੇ ਦੇਖੋ।
ਦੇਖ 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 ਦੇਖ।
ਅੱਗੇ ਆ ਜਾਣਾ, ਨਾਲੇ ਇੰਨਾ ਹੈਵੀ ਨਹੀਂ ਹੈਗਾ, ਦੇਖੋ ਜਿਵੇਂ ਦੁਪੱਟਾ ਚਾਹੀਦਾ ਸਟੋਲ।
ਕਰਤਾ ਤਾਂ ਕੰਮ।
ਤੁਸੀਂ ਮੇਰੀ ਕੁੜੀ ਪਰ ਨੂੰ ਹਵਾ ਹੀ ਕਰੀ ਜਾਂਦੇ ਆ।
ਉਹ ਇੰਨੀ ਕਿਹੜੀ ਹਵਾ ਲੱਗ ਗਈ।
ਉਹ ਐਂ ਕੰਬਦੀ ਇੱਕੋ ਲਗਤ।
ਨਾ ਲੈ, ਉਹ ਤਾਂ ਹੁਣ ਵੀ ਕੰਮ ਦੀ ਦੀਦੀ।
ਬਸ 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 ਬਸ।
ਉਹ ਤਾਂ ਸੋਹਣਾ ਚੀਜ਼ ਅੱਗੇ ਥੋੜੀ।
ਇੱਥੇ ਆ ਕੇ ਥੋੜੇ ਜਿਹੇ ਨੂੰ।
ਜਿਹੜਾ ਬ੍ਰਦਰ ਇੱਕ ਪਾਸੇ ਆਹ ਹੈਗਾ ਜਗਾੜ ਆਹ।
ਨਹੀਂ ਨਹੀਂ, ਇਹ ਪੀਕੋ ਕਰੀ, ਇਹ ਪੀਕੋ ਹੈ, ਉਹ ਵਾਟਰ ਜੈਟ ਕਰਨੀ ਹੈ।
ਉਹ ਬਾਟਾ ਜੱਟ ਕਿਹਨੂੰ ਕਹਿੰਦੇ, ਮੈਨੂੰ ਇਹ ਤਾਂ ਦੱਸ ਦੇ।
ਆ ਜਿਹੜੀ ਕਰਨੀ ਹੁੰਦੀ ਹੈ, ਇਹਨੂੰ ਵਾਟਰ ਜੈਟ ਕਰਨੀ।
ਇਹ ਬਾਟਾ ਜੱਟ ਇੱਕ ਨਹੀਂ ਰਹਿਣਾ, ਕੁਛ ਨਹੀਂ ਹੋਣਾ ਇਹਨੂੰ।
ਇਹ ਕੁਛ ਨਹੀਂ।
ਇਹਨੂੰ ਪੀਕੋ ਵੀ ਕਰਵਾ ਸਕਦੇ ਜੇ ਕਰਾਉਣੀ ਹੋਵੇ।
ਕਰਾਉਣਾ ਤਾਂ ਜੋ ਮਰਜ਼ੀ ਕਰਾ ਸਕਦੇ, ਪੀਕੋ ਵੀ ਕਰਾ ਸਕਦੇ, ਗੋਟਾ ਵੀ ਲਗਾ ਸਕਦੇ, ਮਗਰ ਇਹ ਏਦਾਂ ਹੀ ਜ਼ਿਆਦਾ ਅੱਛੀ ਲੱਗਦੀ ਹੈ।
ਅੱਛਾ।
ਲੈ ਲਈ।
ਨਹੀਂ, ਦੇਖੋ ਤਾਂ ਠੀਕ ਲੱਗ ਰਿਹਾ।
ਹਾਂ।
ਜ਼ਿਆਦਾਤਰ ਬਲੂ ਦੇ ਨਾਲੋਂ ਪਿੰਕ ਹੀ ਉੱਠਦਾ। ਕਢਾ ਲਓ ਨੇ।
ਉਹ ਸਾਈਡ 'ਤੇ ਕਰ ਲਓ।
ਕੱਟ ਦੋ ਇਹਨੂੰ, ਕੱਟ ਦੋ।
ਪ੍ਰਿੰਟ ਕਰ।
ਲਓ ਜੀ।
ਪਾਪਾ।
ਪ੍ਰਿੰਟ ਚੋਂ।
ਬੂਆ ਇਹਦੇ ਚੋਂ ਦੇਖਣਾ ਕੁਛ?
ਦੇਖ ਲਓ।
ਫਿਰ ਆਹੀ ਆ ਦੋ ਤਿੰਨ ਜੇ, ਮੈਨੂੰ ਤਾਂ ਸੇਮ ਜਿਹੇ ਹੀ ਲੱਗਦੇ ਆ।
ਨਾਲੇ ਇੱਕ ਉਹਦੇ ਚੋਂ ਕੱਢੋ।
ਰਹਿਣ ਦੋ। ਮੋਟੇ ਸੂਟ ਲੈਣੇ ਆ ਕਿ ਕੋਈ ਲਾਈਨਿੰਗ ਲੂਨਿੰਗ ਵਾਲਾ?
ਨਹੀਂ, ਫਿਰ ਪੁੱਤ ਐਂ ਹੁੰਦਾ ਵੀ ਜੇ ਪੈ ਜਾਵੇ ਚੰਗੀ ਗੱਲ ਆ।
ਹੁਣ
ਨਹੀਂ, ਉਹਨੂੰ ਵੀ ਮੋਟੇ ਲੱਗ ਜਾਣਾ।
ਉਹ ਤੁਸੀਂ ਵੀ ਸੂਟ ਲੈਣੇ ਆ?
ਹਾਂ।
ਇਹ ਤਾਂ ਰੋਂਡੀ ਹੋ ਰਹੀ ਪਾਪਾ।
ਨਵੇਂ ਸਾਲ ਦਾ ਤੋਹਫਾ ਦੇ ਦਿਓ ਇਹਨਾਂ ਨੂੰ।
ਸ਼ੇਡ ਦੇਣ ਆਇਆ ਅੱਜ।
ਔਖਾ ਕੰਮ।
ਆਹ ਦੇਖੋ।
ਇੱਕ ਤਾਂ ਬਾਈ ਚਾਹ ਨਹੀਂ ਪਿਲਾਉਂਦਾ ਸਾਨੂੰ।
ਆਹ ਕਿੰਨੀ ਸੋਹਣੀ ਆ।
ਪਾਪਾ, ਧੱਕਾ ਹੋਣ ਲੱਗ ਗਿਆ।
ਆਹ ਦੇਖਿਓ।
ਓਕੇ ਵਾਲੀ।
ਪੱਪੀ ਵਾਲੀ ਆਂਟੀ ਆ।
ਡਿਜ਼ਾਈਨ ਆਇਆ ਇਹਦਾ।
ਹਾਂਜੀ ਆਂਟੀ, ਸਤਿ ਸ਼੍ਰੀ ਅਕਾਲ ਜੀ।
ਬਾਏ ਭਾਜੀ ਵੱਜੇ ਵੇ ਕਿੰਨੇ ਜੀ ਸਾਰੇ ਦੇ?
ਨਾ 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 ਨਾ, ਇਹ ਨਹੀਂ ਪੀਂਦੇ ਹੈਗੇ।
ਪੀਂਦੇ ਜੀ?
ਨਾ ਪੀਂਦੀ ਹੈ ਜੈਸੇ ਤਾਂ ਪੀਣੀ ਆ।
ਨਹੀਂ, ਰਵਿੰਦਰ ਨੂੰ ਬੁਲਾ ਲਓ ਬਸ।
ਰਵਿੰਦਰ ਨੂੰ।
ਮੈਂ ਦੋ ਚਾਰ ਕੱਪ ਮੰਗਾ ਲਓ।
ਠੀਕ ਆ, ਠੀਕ ਆ, ਚੰਗਾ।
ਆ ਦੇਖਿਓ, ਆ ਵੀ ਡਿਜ਼ਾਈਨ ਬੜਾ ਪਿਆਰਾ।
ਬਲਜਿੰਦਰ, ਇੱਧਰ ਦੇ ਤਾਂ ਬੁੱਗੇ।
ਠੀਕ ਆ, ਠੀਕ ਆ, ਚੰਗਾ।
ਆ ਵੀ ਡਿਜ਼ਾਈਨ ਬੜਾ ਵਧੀਆ।
ਪਾਪਾ ਦਾ ਮੂੰਹ ਦੇਖਿਓ ਮੜ ਜਾ ਕਿਹੋ ਜਿਹਾ ਹੋ ਗਿਆ ਹੌਲੀ ਹੌਲੀ।
ਕਿਆ ਕਰਾਂ ਸੀ ਮੈਂ, ਮੜੇ ਜਿਹਾ ਘੁੰਮਿਆ ਮੈਂ ਬਾਹਰ।
ਨੀਚੇ।
ਜਾਓ ਜਾਓ, ਬਾਹਰ ਗੋਲ ਹੋ ਜਾਓ।
ਹਾਂ, ਬਾਹਰੇ ਗੋਲ ਹੋ ਜਾਓ ਕਹਿੰਦਾ।
ਜਦ ਪੇਮੈਂਟ ਮਿਲੂਗੀ ਆ ਜਾਊਗਾ ਬਾਹਰ।
ਆਂਟੀ ਨਹੀਂ ਭਾਬੀ, ਆਂਟੀ ਕਹਿੰਦੇ ਸੂਟ ਤਿਆਰ ਹੋ ਕੇ ਲੈ ਆਓ, ਤੁਸੀਂ ਦੇ ਵੀ ਦਿੱਤੇ ਸੀ ਕਿ ਮਜ਼ਾਕ ਕਰਦੇ ਆ ਉਹ?
ਗੋਲ ਹੋ ਕੇ ਵੀ ਨਹੀਂ ਲੁਕਣੇ।
ਹੋਰ ਦੇਖੋ।
ਹੋਰ ਇੱਥੇ ਤਾਂ ਕੰਮ ਖਤਰੇ ਵਾਲਾ ਹੈ।
ਨਹੀਂ, ਉਹ ਆਹ ਸੂਟ ਠੀਕ ਤਾਂ ਇਹ
ਚੱਲੋ ਸੇਵਕਾ, ਇੱਥੇ ਤਾਂ ਕੰਮ ਖਤਰੇ ਵਾਲਾ ਹੀ ਹੈ।
ਉਹ ਨਹੀਂ, ਮੇਰੀ ਗੱਲ ਸੁਣੋ, ਉਹ ਸੂਟ
ਬਲਜਿੰਦਰ ਕਰਨ ਦੇ ਲਗਿਆ ਕਰੀ ਗੱਲ।
ਆ ਦੇਖੋ,
ਸੋਹਣਾ ਤਾਂ ਨਾ ਇਹ ਗ੍ਰੀਨ ਸੋਹਣਾ ਹੀ ਲੱਗਿਆ।
ਜਮਾ ਵੀ ਨਹੀਂ ਲੱਗਿਆ ਮੈਨੂੰ।
ਸਾਰਾ ਡਿਜ਼ਾਈਨ ਦੇਖੋ।
ਵੇਖੋ ਕੰਮ।
ਆ ਦੇ, ਮੈਂ ਵੀ ਉਹ ਕਹਿਣ ਲੱਗੀ ਸੀ।
ਇਹ ਕਿਆ ਜੀਓ ਕੰਪਨੀ ਵਾਲਿਆਂ ਨੇ ਬਣਾ ਕੇ ਭੇਜੇ ਕੱਪੜਾ? ਆਪਾਂ ਜੀਓ ਲਿਖਿਆ ਵਾ ਤਾਂ ਹੈ।
ਹੂੰ।
ਜੀਓ ਸਟਾਰ ਪਾਪਾ ਜੀ, ਆਪਾਂ ਸੈਮਸੰਗ ਦਾ ਫੋਨ ਹੈ ਸੱਚੋ।
ਆ ਦੇਖਿਓ, ਆ ਵੀ ਪ੍ਰਿੰਟ ਬੜਾ ਪਿਆਰਾ ਹੈ,
ਏਅਰਟੈਲ।
ਕੰਟਰਾਸਟ ਹੈ।
ਚੱਕੋ,
ਆ ਵੀ ਵਧੀਆ ਲੱਗਿਆ।
ਲੈ ਲਓ ਭਾਈ ਸੂਟ।
ਜਿੰਨੇ ਸਟਾਲ ਦਾ ਤਾਂ ਨਹੀਂ ਫਰਕ ਕੁਛ।
ਦੇ ਲਾ ਪਏ, ਹੁਣ ਜਦ ਨਹੀਂ ਚੁੰਨੀਆਂ ਮਿਲਦੀਆਂ ਹੈਗੀਆਂ ਫਿਰ ਤਾਂ ਸਟੋਲੇ ਥੋੜੀ ਛੱਡਣੇ ਆਪਾਂ ਨੇ, ਠੀਕ ਨੀ?
ਫਿਰ ਦੇ ਦੋ ਤੁਸੀਂ ਇਹ।
ਦੇਖ ਲਓ, ਠੀਕ ਲੱਗਦਾ ਵੈਸੇ ਤਾਂ ਵੀ।
ਹੈਨਾ?
ਹਾਂ, ਸੋਹਣਾ।
ਪਸੰਦ ਆ ਤੁਹਾਨੂੰ?
ਇਹਦੇ ਚ ਕਲਰ ਆ ਵੀ ਹੈ।
ਇਹਨੇ ਆਪਣੇ ਪਸੰਦ ਦਾ ਪਸੰਦ ਲੈਣੀ ਆ ਲੈ।
ਨਾ ਨਾ,
ਇਹ ਆਹ ਕਲਰ ਲੈਣਾ, ਆਹ ਲੈ ਲਓ।
ਨਾ ਨਾ, ਜਿਨ੍ਹਾਂ ਨੂੰ ਲੈ ਰਹੇ ਆ ਬੂਆ ਨੂੰ ਪਤਾ ਹੀ ਆ।
ਕਿਆ ਕਹਿੰਦੀ?
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ?
ਆਹ ਦੇਖਿਓ, ਆਹ ਕਲਰ ਲੈਣਾ ਆਹ ਲੈ ਲਓ, ਉਹ ਲੈਣਾ ਓਨੀਅਨ ਕਲਰ ਲੈਣਾ ਓਨੀਅਨ ਦੇ ਲੈਣਾ।
ਆਹ ਵਾਲਾ।
ਆਹ ਸਾਈਡ ਕੱਢ ਲਓ, ਦੇਖ ਲਓ, ਪਸੰਦ
ਪਾਪਾ
ਆਹ ਕੱਢ ਦੋ।
ਕਰ ਲਓ ਫਿਰ।
ਦਾ ਮੂੰਹ।
ਕੁੱਤਾ ਹੈ, ਮੈਂ ਕੱਟ ਦੇਣਾ ਫੜ ਕੇ। ਰਵਿੰਦਰ ਆ ਜਾਵੇ ਬਸ।
ਇਹਦੇ ਵਿੱਚ ਆ ਵੀ ਕਲਰ ਹੈ।
ਨਹੀਂ, ਉਹ ਰਹਿਣ ਦੋ, ਤੁਸੀਂ ਕੁਝ ਹੋਰ ਦਿਖਾ ਦਿਓ।
ਨਹੀਂ, ਜੇ ਬਾਪੂ ਆ ਗਿਆ ਜੀਜਾ ਕਿਆ ਕਰ ਲੂਗਾ ਹੈ?
ਇਹਦਾ ਸੁਣ ਕਰਨ ਵਿੱਕੀ ਵਿੱਚ ਦੇਖ ਲਓ।
ਜੀਜਾ ਬਾਪ ਸਮਾਨ ਹੁੰਦਾ ਤਾਂ ਬਾਪੂ ਵਾਪਸ ਹੀ।
ਜੇ ਬਾਪੂ ਹੈਗਾ ਫਿਰ ਜੀਜਾ ਕਿਆ ਕਰ ਲੂਗਾ, ਦੱਸੋ?
ਫੇਰ ਮੈਂ ਕਹਿੰਦਾ ਵਿੱਚ ਦੇਖਣ ਨੂੰ ਕਿਆ ਤੈਨੂੰ।
ਮੈਂ ਕਹਿਨੀ ਆ ਨਾ ਵੀ ਜੀਜਾ ਤੇ ਬਾਪੂ ਸੇਮ ਸੇਮ ਹੁੰਨੇ, ਬਾਪ ਸਮਾਨ ਹੁੰਨੇ ਦੋਨੇ, ਇਸ ਕਰ।
ਕਹਿੰਦਾ ਜਦ ਬਾਪੂ ਹੈਗਾ ਜੀਜੇ ਕਾ ਕੱਲ ਨੂੰ।
ਆਹ ਦੇਖਿਓ, ਇੱਕ ਡਿਜ਼ਾਈਨ ਆਹ ਬੜਾ ਵਧੀਆ ਹੈ
ਮੈਨੂੰ ਦੇ ਦਿੱਤਾ।
ਪੈਨਲ।
ਉਹ ਤਾਂ ਜੀਬ ਜਿਹਾ।
ਇੱਕ ਆਹ ਦੇਖਿਓ,
ਗ੍ਰੀਨ ਜੈਸਮੀਨ।
ਅਸੀਂ ਕਿਆ ਨਹੀਂ ਹੱਥ ਦੁਖਣ ਲੱਗ ਪਿਆ।
ਕਸ਼ਮੀਰੀ ਆਲ ਓਵਰ ਸੂਟ ਹੈ।
ਇਹ ਠੀਕ ਆ।
ਤਿੰਨ ਕਲਰ ਹੈ ਇਹਦੇ 'ਚ, ਤਿੰਨੋਂ ਕਲਰ ਵਿੱਚ।
ਵੀਡੀਓ ਕਾਲ ਕਰ ਲਾਂਗੇ ਸੰਦੀਪ ਨੂੰ।
ਨਹੀਂ, ਉਹ ਨਹੀਂ ਕੁਝ ਵੀ ਕਹਿੰਦੀ ਮੈਨੂੰ।
ਆਹ ਦੇਖਿਓ,
ਹੂੰ।
ਮਾਸੀ ਨੇ ਨੀ ਕੁਛ ਵੀ ਕਹਿਣਾ, ਮੰਮੀ ਉਹ ਕਹਿੰਦੀ ਹੁੰਦੀ ਆ ਆਹ ਨੀ ਪਸੰਦ ਮੈਨੂੰ, ਉਹ ਨੀ ਪਸੰਦ। ਸਾਡੀ ਮਾਸੀ ਨੀ ਕੁਛ ਵੀ ਕਹਿੰਦੀ ਹੈਗੀ, ਜੋ ਮਰਜ਼ੀ ਕਰ ਲਓ, ਇਸ ਤਾਂ ਮਾਸੀ ਨੂੰ ਜੋ ਮਰਜ਼ੀ ਲੈ ਜੀ। ਸਾਡੀ ਮਾਸੀ ਦੀ ਇਹ ਸਿਫਤ ਆ।
ਦੇਖੋ, ਇਸ 'ਚ ਦਿਖਾਵਾਂ ਕਲਰ।
ਆ ਰਹਿਣ ਦੋ, ਉਹ ਰਹਿਣ ਦੋ, ਨਹੀਂ।
ਉਹ ਉਹਨੇ ਕਿਆ ਕਰਨਾ, ਚੇਂਜ ਕਰਨ ਆ ਜਾਣਾ ਬਸ ਵੀ ਚਲੋ ਵੀ ਬਦਲ ਲਿਆਉਂਗੇ।
ਨਾ, ਕਦੇ ਵੀ ਨਹੀਂ, ਉਹ ਨੀ ਇੰਨਾ ਕਰਦੀ ਜਿੰਨਾ ਮੰਮੀ ਵਾਪਸ ਕਰਵਾਉਂਦੀ ਆ।
ਪ੍ਰਿੰਟ ਵਾਲੇ ਦੇ ਦੇ ਜਿਹੜੇ ਆਉਂਦੇ
ਉਹ ਤਾਂ ਪਾਪਾ ਨੂੰ ਪਤਾ ਹੈ।
ਜਿਹੜਾ ਤੁਹਾਨੂੰ ਠੀਕ ਲੱਗਦਾ ਦੇ।
ਆ ਜਾਓ, ਇੱਥੇ ਬੈਠ ਜਾਓ ਮਾੜਾ ਜਿਹਾ, ਮੈਂ ਪਿਲਾ ਦਿੰਦੀ ਹਾਂ।
ਨਹੀਂ, ਤੂੰ ਉਹ ਮਤਲਬ ਦੇਖ ਕੇ ਕੱਢ ਲੈ ਬਲਜਿੰਦਰ।
ਤੁਸੀਂ ਫੜ ਲਓ ਮਾੜਾ ਜਿਹਾ ਪਲੀਜ਼।
ਲੋ ਜੀ, ਇੱਕ ਡਿਜ਼ਾਈਨ ਆ ਦੇਖਿਓ।
ਸੁਣਦੇ ਨਹੀਂ ਜੀ। ਇੱਕ ਤੁਸੀਂ ਲੈ ਲਓ, ਇੱਕ ਮੈਂ ਲੈ ਲੈਣੀ ਆ। ਅੱਜ ਕਰਨ ਸੂਟ ਦਵਾ ਰਹੇ ਆਪਾਂ ਨੂੰ।
ਮੈਂ ਕਿਆ ਕਰਨਾ, ਤੂੰ ਤਾਂ ਲੈ ਲੈ ਚੱਲ।
ਤੁਸੀਂ ਲੈ ਲਓ, ਕਹਿੰਦਾ ਮੇਰੀ ਘਰ ਵਾਲੀ ਨੂੰ ਲੈਣ ਲੱਗੇ, ਮੈਂ ਕਹਿੰਦਾ ਨਾ ਵੀ ਮੈਂ ਤੇਰੀ ਭੈਣ ਆ।
ਅੱਛਾ।
ਲੋ ਜੀ, ਪਿਓਰ ਵੂਲ ਦੀ ਸ਼ਾਲ।
ਇੱਥੇ ਨੂੰ ਬੈਠ ਜਿਓ, ਪਾਪਾ ਕੋਡੂ।
ਜੇ ਹੁਣ ਅੱਜ ਭਾਈ ਨੇ ਦਵਾਣੇ ਹੁਣ ਕਿਤੇ ਮੇਰੇ ਵੀ ਫਿਰ ਸੂਟੇ ਪਵਾ ਦੂ।
ਆ ਚੁਗਣ ਲੱਗ ਜਾਂਦਾ ਇੱਕ
ਉਹ ਲਾਈਨਿੰਗ ਲੱਗ ਕੇ ਬਣਨਾ ਜੀ ਇਹ।
ਨਹੀਂ, ਤੁਸੀਂ ਫਿਰ ਕੁੜਤਾ
ਆ ਦੇਖੋ। ਹਾਂ ਹਾਂ, ਫਿਰ ਉਹ
ਹਾਂ, ਫਿਰ ਲਾਈਨਿੰਗ ਲੱਗ ਕੇ ਬਣਨਾ ਨਾ ਫਿਰ।
ਉੱਥੇ ਨੂੰ ਬੈਠ
ਗੱਲ ਹੋ ਜਾਂਦੀ ਨਾ।
ਲਾਈਨਿੰਗ ਲੱਗ ਕੇ ਬਣਨਾ।
ਜਾਓ।
ਬਸ
ਕੋਈ ਨਹੀਂ,
ਨਹੀਂ ਨਹੀਂ, ਉੱਥੇ ਨੂੰ ਬੈਠੋ, ਵੀਡੀਓ ਚ ਆ ਜਾਣਗੇ।
ਕੋਈ ਨਹੀਂ।
ਸਟਾਲ ਬਥੇਰੀ ਬੜੀ ਇਹਦੀ।
ਆ ਜਾਓ।
ਹਾਂ, ਇਹ ਲਾਈਨਿੰਗ ਲੱਗ ਕੇ ਬਣਨਾ ਨਾ, ਜਿਹੜਾ ਵੀ
ਵੀਡੀਓ ਚ ਮੈਂ
ਉਹਨੇ ਹੁਣ ਦੁੱਧ ਪਿਲਾਉਣਾ, ਪਿਲਾ ਲੈਣ ਦੇ, ਬੈਠ
ਮਾਲ ਚੰਗਾ ਲਊਗਾ।
ਹਾਂ।
ਕੇ ਪਿਲਾ ਲਾ ਦੁੱਧ।
ਉੱਥੇ ਬੈਠੇ ਬੋਲੀ ਜਾਣਗੇ।
हाँ, नहीं पड़ता नहीं।
ਆ ਨਹੀਂ ਮੰਮੀ ਕੁਛ ਬੋਲਣਾ ਪੂਰੀ ਤਰ੍ਹਾਂ ਦਾ ਤਾਂ
ਨਹੀਂ, ਹੋਰ ਦਿਖਾ।
ਇਹ ਆਈ ਆਲ ਓਵਰ।
ਆ ਵੀ ਇੱਕ ਆਲ ਓਵਰ ਚਾਹੀਏ।
ਇਹ ਨਹੀਂ ਸੋ।
ਇਹ ਆਲ ਓਵਰ ਸਾਰੇ ਮੈਚਿੰਗ।
ਇੱਕ ਇੱਕ ਚੀਜ਼ ਕਰਕੇ ਤਾਂ 150 ਦਾ ਸੂਟ ਕੱਢਤਾ ਤਾਂ ਇੱਕ ਚੀਜ਼ ਇੱਕ ਚੀਜ਼ ਕਰਕੇ ਹੈ ਤਾਂ ਨਾ
ਹੋਰ ਦਿਖਾ ਦਿਓ ਦੀਦੀ, ਹੋਰ ਦਿਖਾ ਦਿਓ ਹੋਰ।
ਲਿਆਓ ਜੀ, ਲਿਆਓ।
ਆ ਇੱਕ ਚੀਜ਼ ਦੇਖੀ ਤੇ ਫੇਰ ਕਹਿਣਾ ਇਹ ਇੱਕ ਚੀਜ਼ ਆ ਵੀ ਦੇਖ ਲਓ।
ਬਲਜਿੰਦਰ ਹੈ।
ਡਿਜ਼ਾਈਨ ਸਿੰਗਲ ਸਿੰਗਲ ਦਿਖਾਈ ਦੇ।
ਆ ਤਾਂ ਰਹਿਣ ਦੋ, ਨਾ ਖੋਲ।
ਹਾਂ, ਕਿਉਂ
ਉਹ ਨਾ ਲਿਓ ਤੁਸੀਂ, ਦੇਖੋ ਤਾਂ ਸਹੀ
ਉਹ
ਨਾ ਦੇਖ।
ਸੂਟ।
ਡੰਨੇ ਤਾਂ ਲੈ ਲੈ, ਇਹਦੇ ਨਾਲ ਦੇ ਮਿਲਦੇ ਜੁਲਦੇ ਜੇ ਗੁਲਾਬੀ ਗੁਲੂਬੀ ਜੇ।
ਆ ਲਓ, ਆ ਦੇਖਿਓ।
ਨਹੀਂ, ਗੱਲ ਆ ਠੀਕ ਹੈ ਵੈਸੇ, ਭਾਜੀ ਨੇ ਸੂਟ ਖੋਲਿਆ ਜਿਹੜਾ।
ਖੁੱਲੇ ਦੀ ਗੱਲ ਅਲੱਗ ਹੁੰਦੀ ਹੈ।
ਹਾਂ,
ਜਿੱਥੇ ਸਾਡੀ ਬਲਜਿੰਦਰ ਨੇ ਐ ਕਰਤੀ ਤਾਂ ਆਏ ਹੋਣਾ।
ਬਸ।
ਕੋਈ ਨਹੀਂ, ਚਲੋ।
ਉਹ ਤਾਂ ਕਲਰ ਹੈ ਅਜੀਬ ਜਿਹਾ।
ਨਹੀਂ, ਰਹਿਣ ਦੋ, ਰਹਿਣ ਦੋ, ਖੋਲੋ ਹੀ ਨਾ।
ਆ ਰਹਿਣ ਦੋ।
ਹਾਂ,
ਉਹ ਰੰਗ ਤਾਂ ਦੇਖ ਲਓ ਕਿੰਨਾ ਭੜਕੀਲਾ ਜਿਹਾ।
ਉਹ ਨਹੀਂ,
ਉਹ ਲਿਆਓ ਮਾੜਾ ਜਿਹਾ, ਦਿੱਕਤ ਨਹੀਂ।
ਲਿਆਓ ਲਿਆਓ ਹੋਰ।
ਇਹਦੇ ਰੰਗ ਰਾਇਲ ਪਾਈਨ ਦੇ। ਆ ਦੇਖਿਓ, ਆ ਵੀ ਡਿਜ਼ਾਈਨ ਬੜਾ ਪਿਆਰਾ ਹੈ।
ਚੱਕੋ ਸੂਟ ਗ੍ਰੀਨ ਹੈ ਗ੍ਰੀਨ, ਨਾਲੇ ਸਾਰੇ ਪਾਸੇ ਕਣਕ ਹੀ ਕਣਕ ਹੋਈ ਹੋਈ ਹੈ, ਗ੍ਰੀਨ
ਹਰਿਆਲੀ।
ਲੈ,
ਆ ਦੇਖਿਓ, ਨਾਲੇ ਸ਼ਾਲ ਦੇਖਿਓ ਇਹਦੀ।
ਕਿਆ ਹੋਇਆ ਵਾ?
ਕਹਿੰਦੇ ਗਰੀ ਨੇ ਬੋਲ, ਲੈ ਲਓ ਚਾਹ ਲੈ ਲਓ ਤੁਸੀਂ।
ਇਹ ਦੁਪੱਟਾ ਸ਼ਾਲ ਆ।
ਵੈਸੇ ਇੱਕ ਗੱਲ ਹੈ, ਤਾਂ ਦੇਖੋ ਕਿੱਦਾਂ ਬਣੀ ਹੈ।
ਉੱਥੇ ਰੱਖਿਆ, ਕੋਈ ਨਾ, ਇਹ ਵੀ ਗਰਮ ਹੋਣੇ ਆ।
ਦਿਖਾ ਦੋ।
ਅੰਨੇ ਐਂ ਕਰ, ਇਹ ਟਰੇ ਫੜ ਕੇ ਉੱਥੇ ਨੂੰ ਰੱਖ ਲਓ,
ਇਹਦੇ ਰੰਗ ਦੇ।
ਇਹਦੇ ਕਲਰ ਕਿੰਨੇ ਆ ਭਾਜੀ?
ਪੌੜੀਆਂ ਕੋਲ ਨੂੰ ਰੱਖ ਦੇ।
ਉੱਥੇ ਰੱਖ, ਉੱਥੇ ਰੱਖ ਦੇ।
ਚਾਹ ਤੇ ਚਾਹ ਤਾਂ ਗਰਮ ਗਰਮ ਮੈਂ ਤਾਂ ਪੀਣੀ ਹੈ ਬਈ, ਤੈਨੂੰ ਤਾਂ ਚਾਹ ਮੈਂ।
ਇਹਨਾਂ ਨੂੰ ਫੜਾ ਦੇ।
ਇੱਧਰ ਲਿਆਓ ਜੀ, ਇੱਥੇ ਕਾਊਂਟਰ ਤੇ ਰੱਖ ਦੇ।
ਮੈਂ ਵੀ ਪੀਊਂਗਾ।
ਹਾਂ, ਲਿਆ ਵੀ ਲੈ, ਮੈਂ ਮੇਰੇ ਤਾਂ એનર્ਜੀ ਗਾਇਬ ਹੋ ਗਈ, ਇੱਥੇ ਰੱਖ ਦੇ।
ਸਰ, ਤੁਹਾਨੂੰ ਵੀ ਮੰਗਾਈ ਆ ਚਾਹ ਚਾਰ ਜਣਿਆਂ ਨੂੰ।
ਲਓ ਜੀ, ਆ ਦੇਖਿਓ,
ਜਿਹੜਾ ਕੋਈ ਪੀ ਗਿਆ ਪੀ ਗਿਆ, ਨਹੀਂ ਮੈਂ ਪੀ ਜਾਣੀ ਹੈ।
ਕੌਣ ਕੌਣ ਪਾਪਾ?
ਰੰਗ ਦੇਖੋ ਕਿੰਨੇ ਪਿਆਰੇ ਇਹਦੇ।
ਬਲਜਿੰਦਰ,
ਬੂਆ
ਕਣਕ।
ਆ
ਮੰਮੀ ਜ਼ਿਆਦਾ ਹੀ ਹਰਾ ਇਹ,
ਹਾਂ, ਵੈਸੇ ਇੱਕ ਗੱਲ ਹੈਗੀ ਹੈ ਬਲਜਿੰਦਰ, ਇਹਦੇ ਉਹ ਦੇਖ ਸਟਾਲ ਕਿੰਨਾ ਵਧੀਆ।
ਕਾਫੀ। ਆ ਲਓ,
ਦੀਦੀ, ਕਾਫੀ ਕਲਰ।
ਆ ਦੇਖਿਓ, ਆ ਦੇਖਿਓ ਕਲਰ ਕਿੰਨਾ ਵਧੀਆ ਹੈ।
ਕਲਰ।
ਚਲੋ,
ਵਾਹਿਗੁਰੂ, ਇਸ ਵੀ ਸੂਟ ਬਹੁਤ ਸੋਹਣਾ ਹੈ।
ਨਹੀਂ, ਬਲਜਿੰਦਰ ਨੇ ਨਾ
ਆ ਦੇਖਿਓ, ਆ
ਤੁਸੀਂ
ਕਰਤੀ।
ਵੀ ਰੰਗ ਪਿਆਰਾ।
ਪਹਿਲੇ ਗ੍ਰੀਨ ਚ ਪਾਈ ਆ, ਇੱਥੇ ਥੋੜਾ ਜਿਹਾ।
ਜ਼ਿਆਦਾ ਹੀ ਹਰਾ ਭਰਾ ਜਿਹਾ ਨਾ ਉਹ।
ਹੂੰ।
ਆ ਵੀ ਰੰਗ ਅੱਛਾ।
ਆਹ ਦੇਖ ਲੈ ਬਲਜਿੰਦਰ।
ਨਹੀਂ ਉਹ
ਢੱਕਣ ਪਿਆ
ਵਾਹਿਗੁਰੂ।
ਆ ਦੇਖੋ,
ਉਹਨਾਂ ਨੂੰ
ਨਹੀਂ ਯਾਰ, ਬਣੀ ਨਹੀਂ ਗੱਲ।
ਜਿਹੜੇ ਇਹ ਕੱਢੇ ਇਹਨਾਂ ਚ ਕੱਢੇ ਨਹੀਂ।
ਵੈਸੇ ਥੋੜਾ ਜਿਹਾ ਆਹ ਬਹੁਤ ਵਧੀਆ ਲੱਗਿਆ, ਮਤਲਬ ਕਿ ਰਜਿੰਦਰ ਆਹ ਦੇਖ।
ਆਏ ਕਰਿਓ ਭਾਜੀ, ਇੱਕ ਮਿੰਟ ਰੁਕ ਜਾਓ।
ਬਹੁਤ ਵਧੀਆ ਡਿਜ਼ਾਈਨ ਹੈ।
ਇਹਦੇ ਚ ਕਲਰ ਹੋਰ
ਇੱਕ ਦੋ ਇੱਕ ਰੰਗ ਹੋਰ ਹੋਣਾ।
ਦੇਖਿਓ ਤਾਂ।
ਨਹੀਂ, ਸਟੋਲਾਂ ਛੋਟੀਆਂ ਹੁੰਦੀਆਂ ਨਾ, ਉਹ ਦੇਖੀ ਕਿੱਡੀ ਵਧੀਆ ਤੇ।
ਹੂੰ ਹੂੰ
ਲਓ ਜੀ।
ਬਾਕੀ ਤੂੰ ਦੇਖ ਲਾ ਕੋਈ ਲੈਣਾ
ਨਾ ਦੇਖੋ ਤੁਸੀਂ ਵੀ, ਮੈਂ ਉਹ ਥੋੜੀ।
ਆਹ ਰੰਗ ਲੈਣਾ।
ਚਲ ਕਰਦੇ ਬਸ।
ਇਹਦੇ ਨਾਲੋਂ ਤਾਂ ਆਹ ਸੋਹਣਾ ਲੱਗਣਾ ਗਿਆ।
ਭਾਜੀ ਉੱਪਰ।
ਜੇ ਹਾਲ 10 ਮਿੰਟ ਤੇਰੇ ਕੋਲ ਹੋਰ ਬੈਠ ਜਾਂਦੀਆਂ ਇਹ ਤਾਂ ਦਿਖਣਾ ਨਹੀਂ ਤਾਂ ਕੱਪੜੇ ਚ ਬਾਬੇ।
ਮੈਂ ਦੇਖ ਲੈ ਰੱਬ।
ਨਾ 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 ਨਾ, ਕੋਈ ਨਹੀਂ।
ਹੈਂ, ਅਰੇ ਦੁਕਾਨਦਾਰਾਂ ਨੂੰ ਲੱਭਦੇ ਫਿਰਨ ਤਾਂ ਸਾਡਾ ਸੇਲਜ਼ਮੈਨ ਕਿੱਥੇ ਚਲੇ ਗਿਆ।
ਗਏ ਆ ਵਾਸ਼ਰੂਮ ਕਰਨ।
ਹੂੰ, ਕੱਪੜਾ ਇਹਨਾਂ ਨੂੰ ਪਸੰਦ ਨਹੀਂ ਆਉਂਦੇ ਹੁੰਦੇ। ਉਹ ਮੇਰੇ ਸੋਹਣੇ ਕਾਕੇ ਕਾਹਦੇ ਰੋਂਦਾ
ਵਾਸ਼ਰੂਮ ਕਰਨ ਗਏ।
ਆਹ ਫੜੋ।
ਉਹ ਸੋਹਣੇ ਪੁੱਤ? ਉਹ ਲੈ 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 ਲੈ, ਹਾਂ ਪਾ ਦੇ ਮੂੰਹ ਚ ਦੇ।
ਚਲ ਹੱਥ ਨਾ ਲਾਈ ਗੰਦੇ।
ਉਹ ਲੈ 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 ਲੈ, ਬਸ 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 ਬਸ, ਚੁੱਪ ਕਰ ਜਾ, ਚੁੱਪ ਕਰ ਜਾ।
ਚਲੋ ਫਿਰ, ਚਲੋ ਚਲੋ ਚੱਲੀਏ।
ਆਹ। ਚਲੋ ਚਾਹ ਬਾਈ, ਚਾਹ ਦੇ ਲਈ ਤੇਰਾ ਬਹੁਤ ਬਹੁਤ ਧੰਨਵਾਦ। ਚਾਹ ਪਿਲਾਈ ਹੈ ਬਾਈ ਨੇ ਬਾਈ, ਬਹੁਤ ਮਿੱਠੀ ਤੇ ਸਵਾਦਿਸ਼ਟ, ਠੰਡ ਦੇ ਵਿੱਚ ਜ਼ਰੂਰਤ ਸੀਗੀ ਇਹਦੀ। ਚਲੋ ਉਹਦੇ ਫੰਡ ਫੁੰਡ ਜਿਹੜੇ ਦੇਣੇ ਆ ਕਰ ਲਓ ਆਪਣਾ ਹਿਸਾਬ ਕਿਤਾਬ।
ਉਹ
ਹੈਂ
ਕੋਈ ਨੀ। ਚਲੋ ਚਲੋ, ਕਰੋ ਗੂਗਲ ਪੇ।
ਚੈੱਕ ਦੇ ਦਿੰਦੇ ਆ।
ਸਾਡੀ ਤੁਹਾਡੀ ਮੈਂ ਕਰਨਾ ਗੂਗਲ ਪੇ?
ਹਾਂ,
ਹੈਂ? ਕੱਪੜੇ ਤੁਸੀਂ ਲਓ, ਪੈਸੇ ਮੈਂ ਦਵਾਂ। ਕਿਹੜੇ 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 ਕਿਤਾਬ ਚ ਲਿਖਿਆ ਵਾ? ਹੈਂ, ਮੈਂ ਤਾਂ ਲੱਤਾ ਨਹੀਂ ਕੋਈ ਆਪਣੇ ਬਾਤ ਤੇ।
ਲੈ ਲਓ, ਅਸੀਂ ਕਿਹੜਾ ਨਾ ਕਰੀ ਤੁਹਾਨੂੰ।
ਹਾਏ ਰੱਬਾ, ਕਿੱਥੇ ਜਾਵਾਂ? ਹਾਂ ਹਾਂ, ਇਹ ਵੀ ਗੱਲ ਹੈ,
ਪੱਗਾਂ ਪਈਆਂ, ਚੱਕ ਲਓ ਸਾਰੇ, ਚੱਕੋ ਮੰਮੀ ਸੈੱਟ
ਕਿਆ ਬੂਆ?
ਪੱਗ ਵਗੈਰਾ ਲੈਣਾ ਕਿਆ ਹੈ
ਹਾਂ ਹਾਂ, ਹਰਗੁਣ ਦੀ ਬੋਤਲ ਦਾ ਇਹ।
ਮੰਮੀ ਯਾਰ।
ਫੜਾ ਔਰ ਉਹਦੇ ਲਈ ਉੱਧਰ। ਹਾਂ ਸੋ ਚਲੋ ਲੈ
ਮੰਮੀ, ਇੱਕ ਪੱਗ ਦਵਾ ਦੇ ਯਾਰ।
ਲਗਾ ਬੂਆ, ਲਗਾ ਦੋ ਉਹ ਉੱਪਰ।
ਹੈ ਨਹੀਂ, ਪੱਗ ਤਾਂ ਇਹਨੂੰ ਦਵਾ ਦਿੰਦਾ, ਬੰਨਿਆ ਕਰ ਫਿਰ। ਕਿਹੜਾ ਕਲਰ ਲੈਣਾ ਦੁਆ ਵੀਰ, ਕਿਹੜਾ ਕਲਰ ਚਾਹੀਦਾ ਨੂੰ ਪੁੱਛ।
ਬੰਦ ਤਾਂ
ਪਰਨੇ ਕਹੇ ਤੇ
ਕਿਹੜਾ ਲੈਣਾ?
ਪੱਗ ਦੀ ਗੱਲ ਨਹੀਂ ਹੈਗੀ ਕੋਈ, ਪੱਗ ਬੰਨਣੀ ਹੈ ਨਾ। ਕਿੰਨੀ, 6 ਫੁੱਟ ਕੇ 5 ਫੁੱਟ?
ਕਰਨੇ ਕਹੇ ਤੇ।
5 ਉਹਦੇ ਵਾਲੀ
3-3 ਮੀਟਰ ਪਰਨੇ।
ਪਰਨੇ ਵੀ ਲੈਣੇ ਆ? ਪਰਨੇ ਤੁਸੀਂ, ਅੱਛਾ ਚੱਲ ਉਹ ਵੀ ਦੇਖ ਲੈਂਦੇ ਕੋਈ ਨਹੀਂ।
ਕਿਹੜੇ ਲੈਣਾ? ਕਿਹੜਾ ਕਲਰ ਵਧੀਆ ਲੱਗੂ ਕਿਆ?
ਉਹ ਤੁਸੀਂ ਨਵਾਂ ਹੀ ਰਿਵਾਜ ਸ਼ੁਰੂ ਕਰ ਲਿਆ ਪਰਨੇ ਵਾਲਾ ਹੈ ਨਾਲ।
ਉਹ ਕਹਿੰਦੀ ਨਾ ਬਈ ਸੰਦੀਪ ਕਹਿੰਦੀ, ਪਹਿਲੀ ਤਾਂ ਗੱਲ ਇਹ ਹੈ, ਕਹਿੰਦੀ ਪੱਗਾਂ ਦਾ ਫਾਇਦਾ ਨਹੀਂ ਕੋਈ ਵੀ, ਤੁਹਾਨੂੰ ਪਤਾ ਕਹਿੰਦੀ ਮੋਨਾ ਹੈ।
ਅੱਛਾ
ਕਹਿੰਦੀ ਜੋ ਗੁਰਦੁਆਰੇ ਵਗੈਰਾ ਨੂੰ ਬੰਨ੍ਹਦਾ ਹੈ ਤਾਂ ਉਹ ਪੇਚਾ ਜਿਹਾ ਹੀ ਬੰਨ੍ਹਦਾ, ਕਹਿੰਦੀ 3 ਮੀਟਰ ਦਾ, ਤਾਂ ਕਰਕੇ
ਚਲ ਠੀਕ ਹੈ ਫਿਰ, ਠੀਕ ਹੈ। ਦੇਖੋ ਦੇਖੋ ਦੇਖੋ,
ਆਹਾ,
ਆਹ ਲੈ ਰੰਗ ਮੈਲਾ,
ਲਓ ਲਓ
ਡੈਡੀ ਨੂੰ ਵੀ ਕਹਿੰਦੀ ਪਰਨਾ ਹੀ ਲਿਆਈ।
ਲਾਲ ਰੰਗ ਲੈ ਲਾ ਕਰ ਨਾ ਉੱਠਣਾ ਏ।
ਲਾਲ ਰੰਗ ਲੈ, ਭੂਤ ਭੂਤ ਥੋੜੀ ਬਣਨਾ ਏ।
ਕਰਨ ਨੂੰ ਆ ਪਸੰਦ ਆ ਪੱਗ,
ਲੈ ਹਾਂ, ਇਹਨੂੰ ਦੱਸੋ ਵੀ ਲਾਲ ਰੰਗ ਚ ਉੱਠਦਾ ਹੁੰਦਾ ਰੰਗ।
ਮੇਰੇ ਨੂੰ ਉੱਠਦਾ ਬਈ, ਆਪੇ ਲੈ ਲੈ।
ਕਰਨ ਨੇ ਕਰੀਮ ਕਲਰ ਲੈਣਾ।
ਸਵੀਜਰ ਲੈਣੇ ਕਟਵਾ ਫੜ ਦੇ ਕੇ ਫਿਰ।
ਮੈਂ ਤਾਂ ਕੁਛ ਨਹੀਂ ਕਹਿੰਦੀ ਇਹ ਕਿ ਜੇ ਦੇਖ ਲਓ ਤੁਸੀਂ, ਦੇਖ ਕੇ ਦੇਣਾ ਇਹਨੇ।
ਮੈਂ ਕਹਨੂੰ ਇਹਨੂੰ ਨਹੀਂ, ਉਹ ਕੱਪੜਿਆਂ ਨਾਲ ਜਿਹੜੇ ਕੱਪੜੇ
ਹਾਂ, ਆ ਫਿਰ ਇਹਨਾਂ ਚ ਕਲਰ, ਹਾਂ,
ਬਲੈਕ ਕਿਹਾ ਤਾਂ ਇੱਕ ਤਾਂ
ਇੱਕ ਬਲੈਕ ਹੋ ਗਿਆ ਹਨਾ।
ਇੱਕ ਲਾਈਟ ਜਿਹਾ ਸ਼ੇਡ ਕਿਹੜਾ ਜੀ ਜੀ ਦੇਖ ਲਓ।
ਇੱਕ ਆ ਲੈ ਲਵਾਂ, ਇਹ ਡੈਡੀ ਵਾਸਤੇ ਹਨਾ, ਇਹ ਡੈਡੀ ਨੂੰ ਲੈ ਲਓ 3 ਮੀਟਰ।
ਠੀਕ ਆ ਫਿਰ ਡੈਡੀ ਨੂੰ ਤਾਂ ਤੁਸੀਂ ਕੋਈ ਉਹਦੇ ਵਾਲਾ ਲੈ ਲਓ ਯਾਰ, ਕੋਈ ਉਹ ਡੱਬੀਆਂ ਵਾਲਾ ਕੋਈ।
ਨਹੀਂ, ਮੈਂ ਕਿਹਾ ਤਾਂ ਸੰਦੀਪ ਕਹਿੰਦੀ ਨਹੀਂ ਵੀ ਪਲੇਨ ਲਿਆਏ।
ਇਹ ਨਹੀਂ ਨਹੀਂ, ਮੈਂ ਕਹਿੰਦਾ ਡੱਬੀਆਂ ਵਾਲਾ, ਉਹਦੇ ਪੇ ਡੱਬੀਆਂ ਵਾਲਾ ਦੇ ਕੋਈ ਡੈਡੀ ਨੂੰ।
ਡੱਬੀਆਂ ਵਾਲਾ ਹੈਗਾ ਏ?
ਫਿਰ ਤੁਸੀਂ ਦੇਖ ਲਓ ਕਿਹੜਾ ਲੈਣਾ।
ਉੱਥੇ ਦੇਖੋ ਨਾ ਡੈਡੀ ਵਾਸਤੇ ਡੈਡੀ।
ਨਹੀਂ, ਡੱਬੀਆਂ ਵਾਲਾ ਮੈਂ ਵੀ ਲੈਣਾ ਫਿਰ।
ਹਾਏ ਓ ਰੱਬਾ, ਇਹਨੇ ਵੀ ਬਸ ਨਾ ਨਵੀਆਂ ਨਵੀਆਂ ਗੱਲਾਂ ਕਰਦਾ।
ਡੱਬੀ ਵਾਲਾ ਤਾਂ ਥੋੜਾ ਗਿਆ।
ਹਾਂ ਆ ਆ ਠੀਕ ਲੱਗਦਾ ਮੈਨੂੰ
ਲੈ ਫਿਰ ਕਿਆ ਹੋ ਗਿਆ, ਬੁੜਾ ਬੰਨੇ ਕਰ ਦੇਣਾ।
ਵਧੀਆ ਲੱਗਦਾ।
ਹਾਂ, ਲੈ ਲਓ।
ਇਹ ਬਾਬੇ ਕੋਈ ਇਹਦੇ ਕੋਈ ਉਹ ਆ ਕਿਆ? ਉਹ ਲੱਟ ਭੱਜ ਗਈ, ਮੇਤੇ ਹਿੱਲ ਗਿਆ ਕੁਛ।
ਨਹੀਂ ਨਹੀਂ, ਲਾਈਟ।
ਨਹੀਂ,
ਵੀਰ ਆਹ ਠੀਕ ਹੈ ਇੱਕ ਦੇਖ।
ਬਾਥਰੂਮ ਹੈ ਬੜਿਆ।
ਹੈਂ?
ਉੱਪਰ ਜਾਊਂਗਾ ਇੱਕੋ ਹੀ ਹੈ।
ਉਹ ਲੈ ਲੈ ਫਿਰ ਕਲਰ ਉਹ ਥੋੜ੍ਹਾ ਲੈਣਾ ਤਾਂ ਤੁਸੀਂ ਬਲੈਕ ਕਹਿੰਦੇ ਨਾਲੇ।
ਇੱਕ ਕਲਰ ਹੋਰ ਲੈ ਲਓ। ਬਲੈਕ ਲੈ ਲਓ,
ਉੱਪਰ ਚੜ ਕੇ ਦੇਖ ਲੈ।
ਬਲੈਕ ਲੈ ਲਓ।
ਕੱਢ ਦੇਣੇ ਭਾਜੀ, ਆਜੋ ਤੁਸੀਂ ਕੱਢ ਦਿਓ। ਬਸ ਠੀਕ ਹੈ, ਇੱਧਰ ਹੋ ਗਿਆ। ਤੇ 3-3 ਮੀਟਰ ਚਾਹੀਦੇ ਦੋਨੇ ਹਨਾ?
ਹਾਂ।
ਚਲੋ ਇੱਕ ਉਹ ਭਾਜੀ ਉਹ ਪਿਆ।
ਕਿਹੜਾ ਕਿਹੜਾ ਕਲਰ? ਅੱਛਾ ਜੀ,
ਹਾਂ ਚੁੱਪ ਕਰਕੇ ਮੇਰੇ ਪੁੱਤ।
ਦੋਨੋਂ ਤਿੰਨ ਜੀ।
ਹਾਂਜੀ ਵੀਰਾ ਜੀ, ਆਹ ਮੈਨੂੰ ਲੱਗਦਾ ਤਿੰਨ ਤੇਰਾ ਹੋ ਜੂ ਪੂਰਾ, ਵੱਧ ਹੋਊਗਾ ਨਾ। ਇੱਕ ਦੋ ਤਿੰਨ, 3.5 ਹੋਣਾ ਮੈਨੂੰ ਲੱਗਦਾ ਨਾ।
ਸਾਰੇ ਦੇ ਦਈਏ 4 ਮੀਟਰ, 3.5 ਦੇ ਪੈਸੇ ਲਾ ਦਿਓ।
ਚੱਲ ਕਰ ਦੇ, ਗੱਲ ਖਤਮ।
ਪਤਾ ਨਹੀਂ ਕਿਆ ਸਿਖਾਤਾ ਫੂਲ ਵਾਲਿਆਂ ਨੇ ਵੀ ਕੁੜੀ ਕੋਲ ਸਾਡੇ ਨਾਨਕਿਆਂ ਕੋਲ ਜਾਈਓ ਨਾ ਗੋਦੀ।
ਕਿਆ ਸਿਖਾਤਾ ਫੂਲ ਵਾਲਿਆਂ ਨੇ? ਉਹਨਾਂ ਨੇ ਸਿਖਾਤਾ ਕਰੋ।
ਫੋਨ ਆਪਣਾ ਚੱਕ ਲਿਆ
ਮੈਂ ਆਦੀ ਆ, ਮੈਂ ਕਿਹਾ ਇਹ ਸਿਖਾਤਾ ਫੂਲ ਵਾਲਿਆਂ ਨੇ, ਨਾਨਕਿਆਂ ਕੋਲ ਗੋਦੀ ਜਾਈਓ ਨਾ।
ਹਾਂ, ਗੁਆਂਢੀਆਂ ਦੇ ਵੀ ਆਲੇ ਦੁਆਲੇ ਫੋਨ ਇਕੱਠੇ ਕਰ ਲਏ ਜਾਣੇ ਹੁਣ।
ਮੈਨੂੰ ਆਇਆ ਤਾਂ ਜੀ ਕਿਤੇ ਮੈਂ ਕਿਹਾ ਉੱਥੇ ਮੇਰੇ ਵਾਲਾ।
ਚਲੋ ਇਹ ਵੀ ਹੋ ਗਿਆ ਕੰਮ।
ਰਵਿੰਦਰ ਨੇ ਕਹਿਣਾ ਮੈਨੂੰ ਵੀ ਨਹੀਂ ਬਖਸ਼ਦੇ।
ਹਾਂ ਪੁੱਤ, ਇਹ ਪੁੱਤ ਮੀਟਰ ਹੁੰਦਾ ਹੈ, ਇਹਨਾਂ ਨੂੰ ਪਤਾ, ਤੈਨੂੰ ਨਹੀਂ ਪਤਾ ਇਹ ਗੱਲ ਦਾ। ਲਓ ਵੀ ਮੈਂ ਕਰਦਾ ਹੁਣ ਪੇਮੈਂਟ।
ਹਾਂ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਦੇਖਣ ਦੇ ਲਈ। ਪਰਮਾਤਮਾ ਤੁਹਾਨੂੰ ਸਾਨੂੰ ਚੜ੍ਹਦੀ ਕਲਾ 'ਚ ਰੱਖੇ।
ਇਹ ਗੱਲ ਤੇ ਗੱਲ ਗਲਤ ਨਹੀਂ ਹੋ ਰਹੀ ਜੀ?
ਕਿਆ ਹੋ ਗਿਆ?
ਸਮਾਨ ਇਹ ਖਰੀਦਣ ਪੈਸੇ ਤੁਸੀਂ ਦੋਗੇ।
ਬਸ ਕੋਈ ਗੱਲ ਨਹੀਂ, ਮੈਂ ਬਾਅਦ 'ਚ ਕਰਦਾ ਗੱਲ ਤੇਰੇ ਨਾਲ।